ਜੇ ਜੱਟ ਦੇ ਸਾਹਮਣੇ ਬਈ ਪੁੱਤਾਂ ਵਾਂਗੂ ਪਾਲੀ ਫਸਲ ਦੀ ਕੱਲੀ ਕੱਲੀ ਬੱਲੀ ਮੱਚ ਜੇ, ਫਿਰ ਪਿੱਛੇ ਰਹਿ ਵੀ ਕੀ ਜਾਂਦਾ ਹੈ? ਮੌਤ ਹੀ ਰਹਿੰਦੀ ਹੈਗੀ।
ਨਹੀਂ ਬਾਬਾ ਬੇਨਤੀ ਬੋਲਿਆ ਸੀਗਾ, ਤੈਂ ਸੁਣੀ ਨੀ ਗੀ?
ਨਾ, ਅਸੀਂ ਤਾਂ ਸੁਣੀ ਨਹੀਂ, ਐਡੀ ਦੂਰ ਘਰ ਹੈ, ਕਿਹੜਾ ਸੁਣਦਾ ਹੈ?
ਬੂ ਨਹੀਂ, ਤੁਹਾਡੇ ਖੇਤਾਂ ਕਿੰਨੀ ਨਾ ਅੱਗ ਲੱਗ ਗਈ।
ਚਲ ਆ ਪਸ਼ੂਆਂ ਦਾ ਨਿਮੇੜਤਾ ਯਾਰ, ਖੇਤ ਚੱਲੀਏ, ਕਰੀਏ ਮਸ਼ੀਨ ਵਾਲੇ ਦਾ ਪਤਾ।
ਕਿੱਧਰ ਜਾਂਦੇ ਹੋ ਜੀ ਤੁਸੀਂ?
ਮੈਂ ਤਾਂ ਖੇਤ ਜਾਂਦਾ ਸੀਗਾ।
ਮਸ਼ੀਨ ਵਾਲੇ ਕਣੀ ਜਾ ਕੇ ਆਉਣੇ ਹੋ?
ਹਾਂ, ਮਸ਼ੀਨ ਵਾਲੇ ਕੋਲੇ ਹੁਣ ਤਾਂ ਜਾ ਆਇਆ ਸੀ ਮੈਂ, 2 ਵਜੇ ਦਾ ਟਾਈਮ ਦਿੱਤਾ ਉਹਨੇ। ਮੈਂ ਕਿਹਾ ਚੱਲ ਜਾਂਦਾ ਜਾਂਦਾ ਦਰਸੀ ਦਾ ਟਰੈਕਟਰ ਪੁੱਛ ਲੂੰਗਾ।
ਟਰੈਕਟਰ ਨਾ ਉਹਨਾਂ ਦਾ ਪੁੱਛਿਓ ਜੀ, ਉਹਨਾਂ ਦੀ ਬੁੜੀ ਦਾ ਸੁਭਾਅ ਜਾਨੀ। ਨਾਲੇ ਆਏ ਆ ਜਦੋਂ ਬਗਾਨੀ ਮਸ਼ੀਨਰੀ ਪੁੱਛਦੇ ਆ, ਨਾ ਜਾਣੀਆਂ ਖੜ ਖੁੜ ਗਈ, ਉਨੀ ਖਰਚਾ ਉੱਤੇ ਹੋ ਜਾਂਦਾ ਹੈ। ਤੁਸੀਂ ਐਂ ਕਰੋ, ਕਿਰਾਏ ਤੇ ਟਰੈਕਟਰ ਲੈ ਲਓ ਇੱਕ।
ਚੱਲ ਊਂ ਤਾਂ ਫਿਰ ਇੱਕ ਮਸ਼ੀਨ ਵਾਲਿਆਂ ਦਾ ਹੈਗਾ, ਇੱਕ ਕਿਰਾਏ ਤੇ ਪੁੱਛ ਲਾਂਗੇ।
ਹੋਰ ਹੁਣ ਕਿਰਾਏ ਤੇ ਹੀ ਪੁੱਛ ਲਓ।
ਫਿਰ ਮੈਂ ਜਾਣਾ ਖੇਤ, ਕਈ ਵਾਰੀ ਮਸ਼ੀਨ ਵਾਲਿਆਂ ਦਾ ਕੀ ਪਤਾ ਹੁੰਦਾ ਪਹਿਲਾਂ ਲੱਗ ਜਾਣਾ।
ਚਲ ਠੀਕ ਹੈ, ਨਾਲੇ ਫਿਰ ਦੁਪਹਿਰ ਦੀ ਰੋਟੀ ਰੂਟੀ ਬਾਰੇ ਦੱਸ ਦਿਓ, ਫਿਰ ਮੈਂ ਉਹੋ ਜਿਹਾ ਵੀ ਨਹੀਂ ਤਾਂ ਚਟਨੀ ਚੁਟਨੀ ਬਣਾ ਲੂੰਗੀ, ਉਹੋ ਜਿਹੇ ਹਿਸਾਬ ਨਾਲ ਰੋਟੀ ਟੁੱਕ ਤਿਆਰ ਰੱਖੂੰਗੀ।
ਨਾ ਤਾਂ ਫਿਰ ਊਂ ਘੰਟਾ ਪਹਿਲਾਂ ਮੈਂ ਆਉਂਗਾ, ਆ ਕੇ ਉਦੋਂ ਦੱਸ ਦੂੰਗਾ ਫਿਰ।
ਹਾਂ, ਜਿਹੜੀ ਘਰ ਖਾਤਰ ਕਣਕ ਰੱਖਣੀ ਹੈ ਜੀ, ਉਹ ਮੰਡੀ ਚੋਂ ਚੱਕ ਕੇ ਲਿਆਉਂਗੇ ਕਿ ਘਰੇ ਲਿਆਉਂਗੇ ਪਹਿਲਾਂ?
ਉਹ ਮੇਰੀ ਗੱਲ ਸੁਣ ਜਰਾ, ਮੰਡੀ ਚੋਂ ਨਹੀਂ ਲਿਆਉਂਦੇ ਆਪਾਂ, ਮੰਡੀ 'ਚ ਤਾਂ ਨਾ ਬਈਆਂ ਦੇ ਰੋਡ ਰੂਡ ਜੇ ਰਲ ਜਾਂਦੇ ਆ ਮੰਡੀ 'ਚੋਂ। ਘਰੇ ਲਿਆਵਾਂ, ਪੱਖਾ ਲਾ ਕੇ ਨਾ ਲਾ ਕੇ ਢੋਲ ਭਰ ਦਿਆਂਗੇ।
ਚਲ ਠੀਕ ਹੈ ਜੀ।
ਇੱਕ ਕਿੱਲੇ ਦੀ ਅੱਡੀ ਲਿਆਊਂ ਮੈਂ।
ਚਲ ਠੀਕ ਹੈ,
ਚੱਲ ਚੰਗਾ ਫਿਰ, ਜਾਣਾ ਹੁਣ ਮੈਂ।
ਬਾਗ ਜੋ ਲੈ ਲਓ ਪਤਾ ਜਾ ਕੇ। ਲੈ ਮੰਮੀ ਨੂੰ ਜਾ ਕੇ ਦੱਸਾਂ ਵੀ ਪਿਛਲੇ ਪੈਰ ਕਮਾਇਨ ਲੱਗੂਗੀ ਆਪਣੇ। ਕੁਛ ਮੇਰੀ ਸਿਹਤ ਵੀ ਠੀਕ ਜੀ ਹੈ ਨਹੀਂ ਗੀ, ਮਾੜਾ ਮੋਟਾ ਮੇਰੇ ਨਾਲ ਕੰਮ ਧੰਦਾ ਕਰਾ ਦੇਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬਾਤੀ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਭਾਈ ਅਵਤਾਰ ਸਿੰਘ ਦੇ ਖੇਤਾਂ 'ਚ ਅੱਗ ਲੱਗੀ ਬਹੁਤ ਭਿਆਨਕ। ਨੌਜਵਾਨ ਵੀਰਾਂ ਨੂੰ, ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਸਾਧਨ ਲੈ ਕੇ ਭਾਈ ਅਵਤਾਰ ਸਿੰਘ ਦੇ ਖੇਤਾਂ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਬਹੁਤ ਨੁਕਸਾਨ ਹੋ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ ਅੱਗ ਲੱਗ ਗਈ? ਬੂ ਲੈ ਸਿੰਦਰ ਕੇ ਤਾਂ ਅੱਗ ਲੱਗ ਗਈ, ਭੱਜ ਕੇ ਕਹਿ ਕੇ ਆਵਾਂ।
ਲੈ ਪਾਣੀ ਪੀ ਲੈ।
ਲਿਆ ਕਿਵੇਂ ਛਿੰਦਰੇ, ਕਣਕ ਦਾ ਕਿਵੇਂ ਕਰੇ ਅਵਤਾਰ ਨੇ ਵੱਢਣ ਵੁੱਢਣ ਦਾ?
ਮੈਨੂੰ ਤਾਂ ਬੇਬੇ ਪਤਾ ਨਹੀਂ ਹੈਗਾ।
ਵੀ ਕੁੜੇ ਨਾ ਇਹ ਮੱਕੀ ਮੁੱਕੀ ਬੀਜਣੀ ਆ, ਫਿਰ ਮੌਸਮ ਉੱਤੋਂ ਕਹੇ ਜੀ ਹੋ ਰਹੀ ਹੈ।
ਮੈਂ ਗੋਹਾ ਸਿੱਟ ਕੇ ਹਟੀ ਸੀ ਬੇਬੇ, ਉਹ ਬਾਹਰ ਨੂੰ ਜਾਂਦੇ ਸੀ, ਮੈਂ ਉਹਨਾਂ ਨੂੰ ਪੁੱਛ ਲਿਆ ਵੀ ਤੁਸੀਂ ਕਿੱਧਰ ਜਾਂਦੇ ਹੋ? ਉਹ ਕਹਿੰਦੇ ਮੈਂ ਕਮੈਨ ਦਾ ਪਤਾ ਲੈ ਕੇ ਆਉਣਾ, ਵੀ ਊਂ ਤਾਂ ਕਿਹਾ ਹੋਇਆ ਉਹਨਾਂ ਨੂੰ ਵੀ ਪਿਛਲੇ ਪੈਰ ਕਮੈਨ ਲੱਗੂਗੀ ਆਪਣੇ।
ਅੱਛਾ।
ਹਾਂ
ਪੁੱਤ, ਰੋਟੀ ਬਾਰੇ ਵੀ ਪੁੱਛਣਾ ਸੀਗਾ ਵੀ ਕਿੰਨੇ ਕ ਬੰਦੇ ਹੋਣਗੇ, ਫਿਰ ਆਪਾਂ ਟਾਈਮ ਦੇ ਨਾਲ ਬਣਾ ਲਾਂਗੇ ਸਾਰਾ ਕੁਝ।
ਮੰਮੀ, ਮੈਂ ਉਹਨਾਂ ਨੂੰ ਕਿਹਾ ਸੀਗਾ ਵੀ ਸਾਨੂੰ ਰੋਟੀ ਬਾਰੇ ਦੱਸ ਦਿਓ, ਉਹ ਕਹਿੰਦੇ ਮਸ਼ੀਨ ਲੱਗਣ ਤੋਂ ਪਹਿਲਾਂ ਨਾ ਮੈਂ ਘੰਟਾ ਕੁ ਘਰੇ ਆਉਂਗਾ, ਵੀ ਉਦੋਂ ਮੈਂ ਤੁਹਾਨੂੰ ਦੱਸ ਦੂੰ, ਵੀ ਤੁਸੀਂ ਫਿਰ ਰੋਟੀ ਤਿਆਰ ਕਰ ਦਿਓ। ਮੰਮੀ ਮੇਰੀ ਸਿਹਤ ਜੀ ਨਹੀਂ ਠੀਕ ਹੈਗੀ, ਵੀ ਮੈਂ ਇੱਥੋਂ ਰੋਟੀ ਤਿਆਰ ਨਹੀਂ ਹੋਣੀ, ਵੀ ਤੁਸੀਂ ਮੇਰੇ ਨਾਲ ਲੱਗ ਜਿਓ।
ਨਹੀਂ ਪੁੱਤ, ਮੈਂ ਆਪੇ ਪਕਾ ਦੂੰ ਰੋਟੀ।
ਤੂੰ ਜਾ ਰੈਸਟ ਕਰ ਲੈ, ਵਗ ਜਾ।
ਠੀਕ ਆ ਮੰਮੀ, ਊਂ ਉਹਨਾਂ ਦਾ ਜਦੋਂ ਫੋਨ ਆਇਆ ਤੁਸੀਂ ਮੈਨੂੰ ਦੱਸ ਦਿਓ, ਮੈਂ ਤੁਹਾਡੇ ਨਾਲ ਤਾਂ ਲੱਗ ਜੂੰਗੀ।
ਕੋਈ ਨਹੀਂ, ਤੂੰ ਰਾਹਤ ਕਰ, ਪੈ ਜਾ, ਜਾ ਕੇ ਆਰਾਮ ਕਰ। ਮੈਂ ਸਬਜ਼ੀ ਸੂਜੀ ਮੈਂ ਕੱਟ ਦੂੰ, ਮੈਂ ਇਤਨਾ ਹੱਥ ਵਟਾ ਲੂੰਗੀ, ਅਸੀਂ ਕਰ ਲਾਂਗੇ ਦੋਨੇ।
ਚੱਲ ਠੀਕ ਆ ਬੇਬੇ।
ਆਹੋ, ਵਗ ਜਾ। ਚਲਾ ਬੱਦਲ ਵਾਲੇ ਤੋਂ ਪਹਿਲਾਂ ਕਣਕ ਵੱਢੀ ਜਾਊਗੀ, ਸਿਰਦਰਦੀ ਮੁੱਕੂਗੀ। ਕਣਕ ਕਹਿੰਦੇ ਨੇ ਚੰਗੀ ਨਿਕਲਦੀ ਐ, ਆਪਣਾ ਦੇਣਾ ਲੈਣਾ ਉਤਰ ਜੂਗਾ।
ਹੋਰ ਬੇਬੇ, ਆਪਣੇ ਇੰਨਾ ਕਰਜ਼ਾ ਚੜਿਆ ਪਿਆ ਸਿਰ ਨਾਲ ਤਾਂ ਆਪਾਂ ਠੇਕੇ ਤੇ ਦੇਖ ਇੰਨੀ ਜ਼ਮੀਨ ਲੈਤੀ, ਉਹਨਾਂ ਦੀ ਇੰਨੀ ਫਿਕਰ ਰਹਿੰਦੀ ਹੈ ਮੈਨੂੰ ਤਾਂ ਹੱਥੋਂ ਤੜਕੇ।
ਕੁਛ ਨਹੀਂ ਹੁੰਦਾ ਹੈਗਾ, ਹੁਣ ਦਿੱਤੇ ਜਾਣਗੇ, ਸਾਰਾ ਦੇਣਾ ਲੈਣਾ ਉਤਰ ਜੂ ਆਪਣਾ ਕਣਕ ਨਾਲ, ਗਾਹਾਂ ਫੜਦੇ ਹੋ ਜਾਂਗੇ।
ਜੇ ਬੇਬੇ ਆਪਾਂ ਹੁਣ ਟਾਈਮ ਤੇ ਦੇਵਾਂਗੇ ਨਾ ਪੈਸੇ, ਫੇਰ ਅਗਲਾ ਗਾਹਾਂ ਨੂੰ ਵੀ ਦੇ ਦਿੰਦਾ ਹੈਗਾ।
ਇਹ ਦੇਣਾ ਲੈਣਾ ਕਬੀਲਦਾਰ ਜੱਟ ਦਾ ਐਂ ਚੱਲਦਾ ਹੁੰਦਾ, ਦੇਤ ਲੈਤ ਛੇਵੇਂ ਮਹੀਨੇ ਹਿਸਾਬ ਕਿਤਾਬ ਹੋ ਜਾਵੇ, ਫੇਰ ਵਿੱਚ ਫਲਟ ਨਹੀਂ ਪੈਂਦਾ। ਆ ਤੂੰ ਪਾਣੀ ਭਰਨ ਗਈ ਤੀ ਉਧਰ, ਆ ਬਾਬਾ ਬੇਨਤੀ ਕੀ ਬੋਲਿਆ ਤੀਗਾ?
ਪਤਾ ਨਹੀਂ ਬੇਬੇ, ਮੈਨੂੰ ਤਾਂ ਪਤਾ ਨਹੀਂ ਲੱਗਿਆ ਹੈਗਾ।
ਸੁਣਿਆ ਕਰੋ, ਕੋਈ ਕੰਮ ਦੀ ਗੱਲ ਹੁੰਦੀ ਹੈ, ਕੰਨ 'ਚ ਪਾਇਆ ਕਰੋ ਕੋਈ ਗੱਲ।
ਬੇਬੇ, ਇੱਕ ਤਾਂ ਗੁਰਦੁਆਰਾ ਦੂਰ ਹੈ ਆਪਣੇ ਘਰ ਤੋਂ, ਇੱਕ ਆਵਾਜ਼ ਇੱਧਰ ਸਪੀਕਰ ਦਾ ਮੂੰਹ ਨਹੀਂ ਹੈਗਾ।
ਉਹਦੇ ਜੂੰਟਾਂ ਨਹੀਂ ਇੱਧਰ ਲਾਉਂਦੇ, ਮਰਦੇ ਹੈਗੇ।
ਤੇ ਮੈਂ ਤਾਂ ਜਮੀ ਨਹੀਂ ਸਮਝ ਆਈ, ਪਤਾ ਨਹੀਂ ਕੀ ਕਿਹਾ।
ਹੈਂ, ਗੁੰਨ ਗੁੰਨ ਕਰ ਜਾਂਦੇ ਨੇ ਇੱਕ ਵਿੱਚ ਹੀ।
ਹੋਰ ਹੌਲੀ ਵਾਲਾ ਬੋਲਦੇ ਨੇ।
ਬੂਵੇ, ਪਤਾ ਨਹੀਂ ਇਹਨਾਂ ਨੂੰ ਪਤਾ ਪਤਾ ਨਾ, ਲੈ ਪਤਾ ਕਰਕੇ ਆਵਾਂ। ਇਹਨਾਂ ਤਾਂ ਅੱਗ ਲੱਗ ਗਈ। ਹਾਏ ਹਾਏ ਵੇ, ਓਹੋ। ਨੀ ਸਿੰਦਰੇ, ਨੀ ਸਿੰਦਰੇ, ਨੀ ਕਿੱਧਰ ਵਗ ਗਿਆ?
ਨੀ ਕੀ ਹੋ ਗਿਆ? ਐ ਭੱਖੀ ਭਖਾਈ ਜਾਉਣੀ, ਐਡੀ ਦੂਰ ਤੁਹਾਡਾ ਘਰ ਆਏਗਾ ਹੈਂ, ਅੱਜ ਕਿਵੇਂ ਦਿਸ ਗਿਆ ਸਾਡਾ ਘਰ ਤੈਨੂੰ?
ਨੀ ਬਾਬਾ ਬੇਨਤੀ ਬੋਲਿਆ ਸੀਗਾ, ਤੈਂ ਸੁਣੀ ਨੀ ਗੀ?
ਨਾ, ਅਸੀਂ ਤਾਂ ਸੁਣੀ ਨਹੀਂ, ਐਡੀ ਦੂਰ ਘਰ ਹੈ, ਕਿਹੜਾ ਸੁਣਦਾ ਹੈ?
ਬੂ ਨਹੀਂ, ਤੁਹਾਡੇ ਖੇਤਾਂ ਕਿੰਨੀ ਨਾ ਅੱਗ ਲੱਗ ਗਈ।
ਨਹੀਂ, ਸਾਡੇ ਖੇਤਾਂ ਕਨੀ?
ਹਾਂ, ਤੁਹਾਡੇ ਖੇਤਾਂ ਕਿੰਨੀ, ਤੁਹਾਡੇ ਖੇਤ ਨੂੰ ਵੀ ਅੱਗ ਲੱਗ ਗਈ। ਕਿਹੜਾ ਵਾਹਣ ਠੇਕੇ ਤੇ ਲਿੱਤਾ ਸੀ, ਉਹਦਾ ਸਾਰਾ ਹੀ ਮੱਚ ਗਿਆ।
ਹਾਏ ਵੇ ਬੂਵੇ ਰੱਬਾ, ਕੀ ਕਰਤਾ ਵੇ?
ਕੋਈ ਨੀ, ਬਸ ਬਸ, ਆਪੀ ਪਰਮਾਤਮਾ ਦੇਊ, ਜਿਵੇਂ ਲੈ ਕੇ ਗਿਆ ਮੈਂ ਜਿਵੇਂ ਦੇਊਗਾ।
ਹਾਏ
ਪਰ ਗੱਲ ਕਰ, ਮਾੜਾ ਕਰਿਆ। ਮੈਂ ਕਿੱਦੇ ਦੀ ਕਹਿੰਦੀ ਵੱਢ ਲੈ ਅਵਤਾਰ, ਵੱਢ ਲੈ ਕਣਕ, ਆ ਚੜਾ ਕੇ ਇਹੀ ਜੀ ਵੱਢੀ ਆ, ਦੇਖ ਲੈ ਛੀ ਦੇ ਕੇ ਪੂਜ ਵਾਂਗੂ ਪੈ ਗਈ ਅੱਗ ਤਾਂ।
ਹਾਏ, ਸਾਰੀ ਮੱਚ ਗਈ।
ਹਾਏ, ਬਸ ਕੋਈ ਨਹੀਂ,
ਹਾਏ, ਅਵਤਾਰ ਨੇ ਇੰਨੀ ਮਿਹਨਤ ਨਾਲ ਪਾਲੀ ਸੀ, ਐ ਤੇ ਆਪਾਂ ਨੂੰ ਆਸ ਤੀ ਵੀ ਇੰਨੀ ਕਣਕ ਆ ਜੂਗੀ, ਦੇਣਾ ਲੈਣਾ ਲੈ ਜੂ।
ਚੁੱਪ ਕਰ ਜਾ। ਦੇਣਾ ਲੈਣਾ ਰੱਬ ਹੀ ਲਾਊਗਾ ਭਾਈ, ਹੋਰ ਕੀ ਕਰਾਂਗੇ ਫਿਰ ਹੁਣ।
ਹਾਏ
ਕੋਈ ਨਹੀਂ, ਚੁੱਪ ਕਰ।
ਹਾਏ। ਬਲਜੀਤ, ਆਪਾਂ ਚੱਲੀਏ ਖੇਤ? ਹੈ, ਚੱਲੇਗੀ ਮੇਰੇ ਨਾਲ ਤੂੰ? ਆਪਾਂ ਦੇਖ ਕੇ ਆਈਏ। ਬੇਬੇ, ਤੂੰ ਚੱਲਣਾ ਹੈਗਾ? ਆਪਾਂ ਚੱਲੀਏ।
ਭੈਣੇ, ਆਪਾਂ ਕੀ ਕਰਾਂਗੇ? ਆਪਾਂ ਤੋਂ ਭੱਜਿਆ ਵੀ ਨਹੀਂ ਜਾਂਦਾ ਹੈਗਾ, ਆਪਾਂ ਤੋਂ ਤੁਰਿਆ ਨਹੀਂ ਜਾਂਦਾ ਹੈਗਾ। ਲੋਕ ਨਾ ਟਰੈਕਟਰ ਭਜਾ ਭਜਾ ਕੇ ਲਈ ਜਾਂਦੇ ਨੇ, ਕਿਤੇ ਆਪਾਂ ਉਹਨਾਂ ਦੇ ਥੱਲੇ ਨਾ ਜਾਈਏ।
ਨਹੀਂ ਭੈਣੇ, ਮੈਂ ਅਵਤਾਰ ਦਾ ਦਿਲ ਜਤਰਾ ਦੂੰਗੀ, ਉਹਦਾ ਅੱਗੇ ਕਰਜ਼ੇ ਥੱਲੇ ਆਇਆ ਪਿਆ ਹੈਗਾ। ਪਹਿਲਾਂ ਵੀਰਪਾਲ ਤੇ ਇੰਨੇ ਪੈਸੇ ਲੱਗ ਗਏ, ਉਦੋਂ ਪਹਿਲਾਂ ਉਹਦੇ ਪਿਓ ਤੇ ਲੱਗ ਗਏ, ਉਹਦਾ ਬਾਹਲਾ ਦਿਲ ਸਿੱਟ ਲੂਗਾ ਉਹ ਤਾਂ।
ਸਿੰਦਰੇ, ਤੂੰ ਤਾਂ ਉਹੀ ਦਿਲ ਡਿੱਗੀ ਬੈਠੀ ਆ। ਕਿਹੜੇ ਲਵੇ ਸੀ 2-4 ਕਿੱਲੇ, ਉਹਨਾਂ ਦੇ ਵਿਚਾਰਿਆਂ ਦੀ ਸਾਰੀ ਕਣਕ ਮੱਚ ਗਈ। ਨਾਲੇ ਤੇਰੇ ਤਾਂ ਨੂੰਹ ਪੁੱਤ ਛੋਟੇ ਨੌਕਰੀ ਕਰਦੇ ਨੇਗੇ, ਉਹ ਵੀ ਥੋੜੀ ਮਦਦ ਕਰ ਦੇਣਗੇ, ਹੁਣ ਠੇਕਾ ਛੱਡ ਦੇਣਗੇ।
ਨਹੀਂ ਬਲਜੀਤ, ਮੇਰੇ ਪੁੱਤ ਨੇ ਨਾ ਬਹੁਤ ਮਿਹਨਤ ਨਾਲ ਪਾਲੀ ਸੀ ਕਣਕ। ਰਾਤਾਂ ਨੂੰ ਨਾ ਪੋਹ ਮਾਘ ਦੇ ਮਹੀਨੇ ਹੈ ਪਾਣੀ ਲਾਉਣ ਜਾਂਦਾ, ਸਪਰੇਹਾਂ ਕੀਤੀਆਂ, ਇੰਨੀ ਮਿਹਨਤ ਕੀਤੀ ਸੀ। ਵੱਢਣ ਤੋਂ 3-4 ਘੰਟੇ ਪਹਿਲਾਂ ਹੀ ਸਾਰੀ ਕਣਕ ਤਬਾਹ ਹੋ ਗਈ।
ਕੋਈ ਨੀ, ਰੋ ਨਾ ਤੂੰ। ਜੇ ਤੇਰਾ ਦਿਲ ਨਹੀਂ ਖੜਦਾ, ਤੂੰ ਖੇਤ ਜਾਇਆ, ਲੈ ਜਾ ਬਲਜੀਤ ਇਹਨੂੰ।
ਕੀ ਹੋ ਗਿਆ ਮੰਮੀ? ਨਾ ਤੁਸੀਂ ਰੋਈ ਜਾਂਦੇ ਹੋਗੇ, ਕੀ ਗੱਲ ਹੋ ਗਈ?
ਆਪਾਂ ਤਾਂ ਪੱਟੇ ਗਏ ਪੁੱਤ ਆਪਣੀ।
ਕਿਉਂ, ਕੀ ਹੋ ਗਿਆ?
ਆ ਤੇਰੀ ਚਾਚੀ ਦੱਸਣ ਆਈ ਹੈ, ਆਪਣੀ ਤਾਂ ਸਾਰੀ ਕਣਕ ਮੱਚ ਗਈ।
ਕਣਕ ਮੱਚ ਗਈ?
ਹੋਰ।
ਹਾਏ।
ਬੂਨੀ, ਵੀਰਪਾਲ ਤਾਂ ਪਹਿਲੀ ਬਿਮਾਰ ਸੀ, ਉਹਦਾ ਉਹ ਡਿੱਗ ਪਈ।
ਨੀ ਬਲਜੀਤ, ਤੂੰ ਡਾਕਟਰ ਨੂੰ ਫੋਨ ਕਰ ਦੇ, ਇਹ ਤਾਂ ਬੀਪੀ ਬੂਪੀ ਵੱਧ ਗਿਆ ਮੈਨੂੰ ਲੱਗਦਾ ਹੈ। ਨਾਲੇ ਪਾਣੀ ਲਿਆ ਕੇ ਦੇ ਦੇ ਇਹਨੂੰ। ਵੀਰਪਾਲ, ਵੀਰਪਾਲ, ਹੌਸਲਾ ਰੱਖ ਪੁੱਤ, ਹੌਸਲਾ ਰੱਖ ਬਸ। ਬੇਬੇ, ਤੂੰ ਇੱਧਰ ਨੂੰ ਹੋਏ, ਇਹਨੂੰ ਆਪਾਂ ਠੀਕ ਕਰਕੇ ਪਾਈਏ।
ਬੈਠਾ ਕਰ ਲੈ ਭੈਣੇ, ਪਹਿਲਾਂ ਪਾਣੀ ਪਿਆ ਦੇ।
ਲੈ ਪਾਣੀ ਪਿਆ ਦੀਏ ਪਹਿਲਾਂ।
ਹੌਸਲਾ ਰੱਖੋ, ਅੰਨ ਦੇ ਕੀੜੇ ਨੂੰ ਤਨ ਨਹੀਂ ਖਾਣਾਗਾ। ਕੋਈ ਨਹੀਂ, ਇਹ ਤਾਂ ਆਉਂਦੀ ਜਾਂਦੀ ਰਹਿੰਦੀਆਂ ਨੇ ਫਸਲਾਂ ਤਾਂ।
ਲੈ ਪੈ ਪੈ ਜਾ ਇੱਧਰ ਉੱਧਰ ਲੱਤਾਂ ਕਰ ਲੈ, ਪੈ ਜਾ, ਪੈ ਜਾ, ਠੀਕ ਹੋ ਕੇ।
ਤਾਂ ਜੇ ਲੱਤਾਂ ਕਰ ਲਾ, ਇੱਧਰ ਪੈ। ਕਿਉਂ ਐ ਕਰ ਦਿਓਗੇ ਹੈ? ਬੰਦਾ ਨਹੀਂ ਬਣਦਾ ਹੁੰਦਾ। ਫਸਲਾਂ ਤਾਂ ਫੇਰ ਵੀ ਇਹਨੇ ਕਿਉਂ ਸਿਹਤਾਂ ਖਰਾਬ ਕਰੀਆਂ ਨੇ? ਕੁਛ ਨਹੀਂ ਹੁੰਦਾ ਹੈਗਾ, ਅੰਨ ਤਾਂ ਨਹੀਂ ਖਾਵਾਂਗੇ। ਹੌਸਲਾ ਰੱਖੋ ਮਾੜਾ ਜਿਹਾ, ਦਿਲ ਨੂੰ ਖੜਾਓ। ਸ਼ਿੰਦਰੇ, ਤੂੰ ਉਹਨੂੰ ਛੋਟੇ ਮੁੰਡੇ ਨੂੰ ਫੋਨ ਕਰ ਦੇ, ਉਹ ਅਵਤਾਰ ਕੋਲੇ ਵਗ ਜੂ, ਉਹਨੂੰ ਹੌਸਲਾ ਦੇ ਦੂ, ਕੱਲਾ ਜਾਣਾ ਉੱਥੇ ਬੈਠਾ ਹੋਊਗਾ।
ਚੱਲ ਕੋਈ ਨਾ ਬੇਬੇ, ਮੈਂ ਕਰਦੀ ਆ ਫੋਨ।
ਕੌਣ ਹੈ ਜੀ ਸਿਖਰ ਦੁਪਹਿਰੇ?
ਉਹਦਾ ਯਾਰ ਮੰਮੀ ਦਾ ਫੋਨ ਆਗਾ।
ਇਹਨੇ ਕੀ ਕਹਿਣਾ, ਮਸਾਂ ਤਾਂ ਛੁੱਟੀ ਮਿਲਦੀ ਹੈ, ਤੁਸੀਂ ਫੋਨ ਬੰਦ ਕਰਕੇ ਆਪਦਾ ਆਰਾਮ ਕਰ ਲਓ।
ਇੱਕ ਮਿੰਟ ਸੁਣ ਲੈਣ ਦੇ ਸੋਹਣਾ, ਕਈ ਵਾਰ ਕੋਈ ਕੰਮ ਹੁੰਦਾ ਗਾ।
ਇਹਨਾਂ ਨੇ ਕਿਹੜਾ ਜੀ ਕਦੇ ਕੰਮ ਆਉਣਾਗਾ, ਉਲਟਾ ਸਵਾਲ ਹੀ ਪਾਉਣਗੇ। ਸੁਣ ਲਓ, ਮੈਨੂੰ ਕੀ ਹੈਗਾ, ਤੁਸੀਂ ਕਿਹੜਾ ਮੰਨਦੇ ਹੋਗੇ।
ਹੈਲੋ।
ਅੰਮ੍ਰਿਤ ਪੁੱਤ, ਭੱਜ ਕੇ ਆ ਜਾ, ਆਪਾਂ ਤਾਂ ਪੱਟੇ ਗਏ ਪੁੱਤ।
ਕੀ ਗੱਲ ਹੋ ਗਈ ਮੰਮੀ, ਦੱਸ ਤਾਂ ਸਹੀ।
ਆਪਣੇ ਨਾ ਸਾਰੀ ਕਣਕ ਮੱਚ ਗਈ ਪੁੱਤ, ਤੇਰੇ ਭਾਈ ਦਾ ਸਾਥ ਦੇ ਦੇ ਆ ਕੇ, ਨਾਲੇ ਵੀਰਪਾਲ ਡਿੱਗੀ ਪਈ ਐ, ਉਹਨੂੰ ਦਵਾਈ ਦਵੂਈ ਦਵਾ ਦੇ।
4 ਦਿਨ ਪਹਿਲਾਂ ਵੱਢ ਲੈਂਦੇ ਮੰਮੀ, ਬਾਈ ਤਾਂ ਪਹਿਲਾਂ ਲੋਕਾਂ ਨਾਲ ਤੁਰਦਾ ਫਿਰਦਾ ਰਿਹਾ, ਐਂ ਥੋੜ੍ਹੀ ਖੇਤੀਆਂ ਹੁੰਦੀਆਂ ਨੇ।
ਪੁੱਤ, ਕੰਮ ਤਾਂ ਕਰਾਉਣਾ ਹੀ ਪੈਂਦਾ ਹੈ, ਜਦੋਂ ਪੀੜੀ ਹੁੰਦੀ ਹੈ ਅਗਲਾ ਵੀ ਤਾਂ ਆਪਣੇ ਨਾਲ ਕਰਾਉਂਦਾ ਹੀ ਹੈਗਾ।
ਅੱਜ ਕੱਲ ਮੰਮੀ ਹੈ ਨਹੀਂ ਸਮਾਂ, ਬੰਦਾ ਆਪਦਾ ਕੰਮ ਕਰ ਲੇ ਬਹੁਤ ਹੁੰਦਾਗਾ।
ਪੁੱਤ, ਇਹ ਪੰਜਾਬ ਹੈਗਾ, ਭਾਈਚਾਰੇ ਬਿਨਾਂ ਰਹਿ ਨਹੀਂ ਸਕਦੇ ਅਸੀਂ।
ਕਿਹੜਾ ਭਾਈਚਾਰਾ ਮੰਮੀ? ਇੱਕ ਦੂਜੇ ਪ੍ਰਤੀ ਬਥੇਰੇ ਲੋਕ ਬੇਈਮਾਨੀਆਂ ਕਰਦੇ ਨੇ। ਆਹ ਪੰਜਾਬ ਆਗਾ, ਨਾਲੇ ਗਵਾਂਢੀ ਦੇ ਚੰਗੀ ਫਸਲ ਹੋ ਜੇ ਨਾ ਮੰਮੀ, ਲੋਕ ਉਹਦਾ ਮਾੜਾ ਸੋਚਣ ਲੱਗ ਜਾਂਦੇ ਨੇ। ਆਹੀ ਭਾਈਚਾਰਾ ਗਾ?
ਨਹੀਂ ਪੁੱਤ, ਐ ਨਾ ਕਹਿ। ਦੇਖ ਲੈ, ਬਾਬੇ ਦੇ ਨਾ ਪਹਿਲੀ ਲੌਸਮੈਂਟ ਤੇ ਹੀ ਸਾਰੇ ਲੋਕ ਖੇਤ ਪਹੁੰਚ ਗਏ ਸੀ, ਹੋਰ ਭਾਈਚਾਰਾ ਕਿਵੇਂ ਹੁੰਦਾ? ਨਾਲੇ ਇਹ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ।
ਜਦੋਂ ਮੰਮੀ ਪਿੰਡ ਸਾਰਾ ਗਾ, ਫਿਰ ਮੈਂ ਇੱਥੋਂ ਕੀ ਕਰਾਉਣਾਗਾ? ਮਸਾਂ ਤਾਂ ਮੈਨੂੰ ਛੁੱਟੀ ਮਿਲੀ ਆ, ਕਰ ਲੈਂਦੇ ਆਰਾਮ ਮੈਨੂੰ।
ਪੁੱਤ, ਤੇਰਾ ਤਾਂ ਨਾ ਲਹੂ ਸਫੈਦ ਹੋ ਗਿਆ। ਭਾਈ ਤਾਂ ਨਾ ਜੇ ਭਾਈ ਦੇ ਮੋਢੇ ਤੇ ਹੱਥ ਧਰ ਦੇ ਸਹਾਰਾ ਹੋ ਜਾਂਦਾ ਹੈ। ਅਵਤਾਰ ਨਾ ਟੁੱਟ ਗਿਆ, ਜੇ ਤੂੰ ਨਾਲ ਖੜਾ ਹੋਵੇਂ ਉਹ ਵੀ ਖੜਾ ਹੋ ਜੇ।
ਚੱਲ ਚੰਗਾ ਮੰਮੀ, ਮੈਂ ਤਾਂ ਸ਼ਾਮ ਨੂੰ ਆਉਂਗਾ। ਇੱਕ ਤਾਂ ਗੱਡੀ ਦੇ ਏਸੀ ਖਰਾਬ ਹੋਇਆ ਪਿਆ ਹੈਗਾ, ਇੱਕ ਗਰਮੀ ਵਾਲੀ ਹੈਗੀ। ਮੈਂ ਤਾਂ ਸ਼ਾਮ ਨੂੰ ਆਉਂਗਾ ਮੰਮੀ। ਚੰਗਾ ਮੰਮੀ।
ਚੰਗਾ ਪੁੱਤ, ਆ ਜੀ ਚੰਗਾ।
ਠੀਕ ਆ।
ਉਹੀ ਗੱਲ ਹੋ ਗਈ ਨਾ ਜਿਹੜੀ ਮੈਂ ਕਿਹਾ ਸੀ, ਇਹ ਸਵਾਲ ਹੀ ਪਾਉਣਗੇ।
ਉਹ ਚੱਲ ਕੋਈ ਨਹੀਂ, ਆਪਾਂ ਸ਼ਾਮ ਨੂੰ ਚੱਲਾਂਗੇ, ਤਿਆਰ ਰਹੀਂ ਤੂੰ।
ਮੇਰੇ ਤੋਂ ਨਹੀਂ ਜਾਇਆ ਜਾਂਦਾ ਸ਼ਾਮ ਸ਼ੂਮ ਨੂੰ, ਮੇਰੇ ਕੰਮ ਰਹਿ ਜਾਂਦੇ ਨੇ।
ਉਹ ਕੋਈ ਨਾ, ਆਉਣ ਲੱਗੇ ਨਾ ਆਪਾਂ ਹੋਟਲ 'ਚ ਰੋਟੀ ਖਾ ਆਵਾਂਗੇ। ਤੂੰ ਹੁਣ ਆਰਾਮ ਕਰ ਲੈ, ਬਹੁਤ ਟਾਈਮ ਪਿਆ ਹੈਗਾ ਹਜੇ। ਪੈ ਜਾ ਤੂੰ, ਐਂ ਪੈ ਜਾਣਾ 2 ਘੰਟੇ। ਓਏ ਹੋਏ।
ਖੜੀ ਮੱਚ ਗਈ ਏਕੜ ਚਾਰ ਕਣਕ ਤੇ 35 11 ਵਿੱਚ ਰਹਿ ਗਿਆ। ਫੇਰ ਖਾ ਗਿਆ ਵਿਆਜ ਰਹਿੰਦੀ ਫਸਲ ਨੂੰ ਆੜਤੀਆ ਘਰੇ ਕਹਿ ਗਿਆ। ਉਹ ਖੜੀ ਮੱਚ ਗਈ ਏਕੜ ਚਾਰ ਕਣਕ ਤੇ 35 11 ਵਿੱਚ ਰਹਿ ਗਿਆ। ਫੇਰ ਖਾ ਗਿਆ ਵਿਆਜ ਥੋਡੀ ਫਸਲ ਨੂੰ ਆੜਤੀਆ ਘਰੇ ਕਹਿ ਗਿਆ। ਨੀ ਜਿਹੜੀ ਅੱਗ ਕੋਲੋਂ ਡਰਦੀ ਐ ਦੁਨੀਆ, ਅੱਗ ਕੋਲੋਂ ਡਰਦੀ ਐ ਦੁਨੀਆ, ਨੀ ਉਹਦੇ ਵਿੱਚ ਮੱਚ ਲੈਨੇ ਆ। ਉਹ ਜਦੋਂ ਆਉਂਦੀ ਨੀ ਕਬੀਲਦਾਰੀ ਸਾਬ ਚ, ਨੀ ਲਾਣਾ ਨਾਲ ਡੱਕ ਲੈਨੇ ਆ। ਉਹ ਜਦੋਂ ਫੇਰ ਵੀ ਦਿਲਾਂ ਤੋਂ ਗੱਲ ਲਵੇ ਨਾ, ਨੀ ਰੱਸਾਂ ਮੋਨੋ ਚੱਕ ਲੈਨੇ ਆ, ਨੀ ਰੱਸਾਂ।
ਤੂੰ ਪਾਗਲ ਹੋਇਆ ਬਾਈ ਯਾਰ, ਆ ਕੀ ਕਰਦਾ ਸੀ?
ਬਈ ਤੂੰ ਮੈਨੂੰ ਆਪ ਦੱਸ, ਐਦੂ ਉੱਤੇ ਹੋਰ ਮੈਂ ਕੀ ਕਰਦਾ? ਸਾਰੀ ਮੱਚ ਗਈ।
ਉਹ ਬਾਈ, ਤੇਰੇ ਜਵਾਕ ਨੇ ਛੋਟੇ ਛੋਟੇ, ਉਹ ਕੀ ਕਰਨਗੇ? ਤੂੰ ਉਹਨਾਂ ਬਾਰੇ ਵੀ ਸੋਚ, ਪੜਦੇ ਨੇ ਉਹ।
ਬਈ ਉਹਨਾਂ ਦਾ ਮਾਰੀ ਮਰਨ ਲੱਗਿਆ ਸੀ, ਉਹਨਾਂ ਨੂੰ ਖਵਾਊਂ ਕੀ ਮੈਂ? ਤੂੰ ਆਪ ਦੱਸ ਦੇ ਮੈਨੂੰ।
ਉਹ ਜਦੋਂ ਤੂੰ ਮਰ ਗਿਆ ਫੇਰ ਕਿੱਥੋਂ ਖਾਣਗੇ ਉਹ? ਉਹ ਵੀ ਦੇਖ, ਘਰਦਿਆਂ ਬਾਰੇ ਵੀ ਸੋਚ ਕੁਛ।
ਬਈ ਮੈਂ ਤੈਨੂੰ ਕਿਹੜੇ ਹਾਲਾਤਾਂ 'ਚ ਘਰੇ ਜਾਊਂਗਾ? ਮੈਂ ਘਰੇ ਜਾ ਕੇ ਕੀ ਕਹੂੰਗਾ ਵੀ ਮੇਰੇ ਨਾਲ ਕੀ ਹੋ ਗਈ?
ਓਏ ਬਾਈ, ਕੋਈ ਨਹੀਂ, ਤੇਰੀ ਮਦਦ ਕਰਨਗੇ ਸਾਰੇ ਲੋਕ, ਹੋਰਾਂ ਦੀ ਵੀ ਮੱਚੀ ਹੈਗੀ। ਤੂੰ ਆ ਕੀ ਕਰਦਾ ਸੀ ਜਮੀ ਯਾਰ?
ਬਈ ਮਦਦ ਹੋਊ ਜਦੋਂ ਦੇਖੀ ਜਾਊ। ਬਈ ਜਿੰਨੀ ਠੇਕੇ ਦੇ ਲਈ ਸੀ ਉਹ ਮੱਚ ਗਈ, ਓਏ ਆਪ ਦੀ ਮੱਚ ਗਈ, ਕਿੱਥੋਂ ਠੇਕਾ ਭਰੂੰਗਾ, ਕੀ ਪਰਿਵਾਰ ਨੂੰ ਖਵਾਊਂਗਾ? ਤੂੰ ਮੈਨੂੰ ਆਪ ਜਵਾਬ ਦੇ ਦੇ ਬਾਈ।
ਨਾ ਸਪਰੇਅ ਪੀਣ ਨਾਲ ਤੇਰਾ ਹੱਲ ਹੋ ਜਾਊਗਾ? ਪੈਸੇ ਮਿਲ ਜਾਣਗੇ ਫਿਰ ਤੈਨੂੰ?
ਜੇ ਜੱਟ ਦੇ ਸਾਹਮਣੇ ਬਈ ਪੁੱਤਾਂ ਵਾਂਗੂ ਪਾਲੀ ਫਸਲ ਦੀ ਕੱਲੀ ਕੱਲੀ ਬੱਲੀ ਮੱਚ ਜੇ, ਫਿਰ ਪਿੱਛੇ ਰਹਿ ਵੀ ਕੀ ਜਾਂਦਾ ਹੈ? ਮੌਤ ਹੀ ਰਹਿੰਦੀ ਹੈਗੀ।
ਬਾਈ ਤੂੰ ਮੈਨੂੰ ਐਂ ਦੱਸ, ਮਰਨ ਨਾਲ ਕੋਈ ਹੱਲ ਹੋ ਜਾਊਗਾ? ਤੂੰ ਮੇਰੇ ਨਾਲ ਚੱਲ, ਆਪਾਂ ਕੋਈ ਨਾ ਕੋਈ ਹੱਲ ਕੱਢਾਂਗੇ, ਚੱਲ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚਿਆ ਪਿੰਡ ਸੁੱਖਾ ਸਿੰਘ ਵਾਲੇ ਟੀਮ ਬੱਪੀਆਂ ਚੈਨਲ ਵੱਲੋਂ, ਜਿੱਥੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਘਟੀ ਆ। ਕਿਸਾਨ ਵੀਰ ਦੀ ਫਸਲ ਸਾਰੀ ਜਲ ਕੇ ਰਾਖ ਹੋ ਚੁੱਕੀ ਹੈ, ਜੋ ਕਿ ਇੱਕ ਖੜੀ ਫਸਲ ਸੀ, ਜਿਸ ਤੋਂ ਕਿਸਾਨ ਨੂੰ ਉਮੀਦਾਂ ਹੁੰਦੀਆਂ ਨੇ ਆਪਦੇ ਦਾਣਾ ਪਾਣੀ ਰੋਟੀ ਟੁੱਕ ਦੀਆਂ, ਉਹ ਸਾਰੀ ਫਸਲ ਉਸਦੀ ਸੜ ਕੇ ਸਵਾਹ ਹੋ ਚੁੱਕੀ ਆ। ਆਜੋ ਵੀਰ, ਅੱਜ ਆਪਾਂ ਉਸ ਕਿਸਾਨ ਵੀਰ ਨਾਲ ਗੱਲਬਾਤ ਕਰਦੇ ਹਾਂ। ਉਹ ਖੜੇ ਨੇ ਕਿਸਾਨ ਵੀਰ, ਆਓ ਉਹਨਾਂ ਨਾਲ ਗੱਲ ਕਰੀਏ। ਹਾਂਜੀ ਵੀਰ ਜੀ, ਕੀ ਨੁਕਸਾਨ ਹੋਇਆ?
ਬਈ ਸਾਰੀ ਕਣਕ ਮੱਚ ਕੇ ਤਬਾਹ ਹੋ ਗਈ। ਠੇਕੇ ਤੇ ਵੀ ਲਈ ਸੀਗੀ ਤੇ ਕੁਛ ਆਪਦੀ ਵੀ ਸੀਗੀ, ਜਿਹਤੋਂ ਸਾਨੂੰ ਬਾਹਲੀਆਂ ਵੱਡੀਆਂ ਆਸਾਂ ਸੀ, ਪਰ ਹੁਣ ਕੁਛ ਨਹੀਂ ਰਿਹਾ।
ਇਹ ਵੀਰ ਜੀ ਕੋਈ ਆਪਣੇ ਨਾਲ ਹੋਰ ਵੀ ਤੁਸੀਂ ਦੱਸੋ ਜੀ, ਆਪਣੇ ਕੋਈ ਹੋਰ ਵੀ ਨੁਕਸਾਨ ਹੋਇਆ ਵੀਰ ਦਾ ਜਾਂ ਇਹਨਾਂ ਦੀ ਫਸਲ ਦਾ ਹੋਇਆ ਇਕੱਲਾ?
ਬਾਈ ਆਪਣੇ ਘੱਟੋ ਘੱਟ 3-4 ਹੋਰ ਘਰਾਂ ਦੀ ਵੀ ਫਸਲ ਨਾਲ ਮੱਚੀ, ਜਿਨ੍ਹਾਂ ਦੇ 2-2 3-3 ਕਿੱਲੇ ਸੀ ਵਿਚਾਰਿਆਂ ਦੇ। ਇਹਦੇ ਵੱਧ ਸੀਗੇ, ਇਹਦੇ ਠੇਕੇ ਤੇ ਲੈਤੀ ਸੀ, ਉਹ ਵੀ ਸਾਰੀ ਮੱਚ ਗਈ, ਜਮੀ ਦਾਣਾ ਵੀ ਨਹੀਂ ਬਚਿਆ ਯਾਰ। ਵਿਚਾਰੇ ਦੇ ਛੋਟੇ ਛੋਟੇ ਜਵਾਕ ਨੇ, ਪੜ੍ਹਦੇ ਨੇ, ਘਰੋਂ ਵੀ ਠੀਕ ਠਾਕ ਹੀ ਆ ਬੰਦਾ।
ਤੇ ਇਹਨਾਂ ਵੀਰ ਨਾਲ ਕੋਈ ਮਤਲਬ ਵੀ ਸਰਕਾਰ ਨੂੰ ਕੋਈ ਹੋਰ ਸਹਾਇਤਾ ਇਹਨਾਂ ਵੀਰ ਦੀ ਕੋਈ ਗੱਲ ਹੋਈ ਹੋਵੇ?
ਬਾਈ ਹਾਲੇ ਤੱਕ ਤਾਂ ਕੋਈ ਗੱਲ ਨਹੀਂ ਹੋਈ ਸਰਕਾਰ ਨਾਲ ਹਜੇ। ਹੁਣ ਵੀ ਬਾਈ ਪਿੰਡ ਦਾ ਵੀ ਸਾਥ ਬਹੁਤ ਰਿਹਾ ਵੀ ਸਾਰਿਆਂ ਨੇ ਵੀ ਅੱਗ ਬੁਝਾਉਣ ਦੀ ਕੋਸ਼ਿਸ਼ ਤਾਂ ਜ਼ਰੂਰ ਕੀਤੀ ਆ, ਪਰ ਤੁਹਾਨੂੰ ਪਤਾ ਹਵਾ ਚੱਲੀ ਜਾਂਦੀ ਆ, ਹੁਣ ਕਿੱਥੇ ਬੁਝਦੀ ਆ, ਸਾਰੀ ਕਣਕ ਮੱਚ ਗਈ ਵਿਚਾਰਿਆਂ ਦੀ।
ਠੀਕ ਹੈ ਜੀ। ਕੋਈ ਸਰਕਾਰ ਵੱਲੋਂ ਮਦਦ ਪਹੁੰਚੀ ਹੋਵੇ ਅੱਗ ਬੁਝਾਉਣ ਵਾਸਤੇ ਜਾਂ ਕੋਈ ਹੋਰ?
ਨਾ ਨਾ ਬਾਈ, ਬਾਈ ਉਹ ਫਾਇਰ ਬ੍ਰਿਗੇਡ ਇੱਕ ਆਈ ਸੀਗੀ, ਪਰ ਬਹੁਤ ਟਾਈਮ ਹੋ ਗਿਆ ਸੀ ਉਹ ਜਦੋਂ ਆਈ ਆ।
ਮਤਲਬ ਪਿੰਡ ਦੇ ਉਪਰਾਲੇ ਨਾਲ ਹੀ ਤੁਸੀਂ ਅੱਗ ਬੁਝਾਈ ਆਪਣੀ?
ਹਾਂ ਹਾਂ ਬਾਈ, ਪਿੰਡ ਦੇ ਆਪਣੇ ਟੈਂਕੀ ਹੈਗੀ ਹੈਗੀ, ਉਹਦੇ ਨਾਲ ਅੱਗ ਬੁਝਾਈ ਹੈਗੀ ਇੱਕ ਦੋ ਵਾਰ। ਟਰੈਕਟਰ ਯਾਰ ਪਿੰਡ ਦਾ ਪੂਰਾ ਸਹਿਯੋਗ ਸੀ ਬਾਈ।
ਠੀਕ ਹੈ, ਠੀਕ ਹੈ। ਇਹ ਵੀਰ ਜੀ ਦੇ ਮਤਲਬ ਹੁਣ ਜਿੰਨਾ ਜੋ ਵੀ ਇਹਨਾਂ ਦੀ ਫਸਲ ਸੀ, ਮਤਲਬ ਇਹਨਾਂ ਕੋਲ ਹੁਣ ਕੁਝ ਨਹੀਂ ਰਿਹਾ, ਜੋ ਵੀ ਸੀ ਇਹਨਾਂ ਜਲ ਚੁੱਕੀ ਹੈ ਫਸਲ ਇਹਨਾਂ ਦੀ ਉਹ।
ਬਾਈ ਕੁਛ ਵੀ ਨਹੀਂ, ਸਾਰੀ ਫਸਲ ਬਾਈ, ਦਾਣਾ ਵੀ ਨਹੀਂ, ਮੈਂ ਕਹਿਣਾ ਖਾਣ ਨੂੰ ਜਮੀ ਦਾਣਾ ਵੀ ਨਹੀਂ ਬਚਿਆ ਵਿਚਾਰਿਆਂ ਦੇ।
ਬਾਈ ਜੀ, ਹੁਣ ਫਿਰ ਤੁਹਾਡੀ ਸਰਕਾਰ ਤੋਂ ਕੀ ਮੰਗ ਆ, ਕੀ ਚਾਹੁੰਦੇ ਤੁਸੀਂ?
ਬਾਈ ਇਹਦਾ ਬਣਦਾ ਹੱਕ ਦਿੱਤਾ ਜਾਵੇ, ਜਿੰਨੀ ਇਹਦੀ ਫਸਲ ਮੁੱਕੀ ਆ ਓਨਾ ਦੇ ਦੇਣ ਬਸ, 1 ਰੁਪਈਆ ਨਹੀਂ ਵੱਧ ਮੰਗਦੇ। ਆਪਦੇ ਜਵਾਕਾਂ ਨੂੰ ਪੜ੍ਹਾਉਂਦਾ ਲਿਖਾਉਂਦਾ ਹੋ ਜਾਊਗਾ ਤੇ ਘਰ ਦਾ ਕਾਰੋਬਾਰ ਤੋਰਦਾ ਹੋ ਜਾਊਗਾ।
ਇੱਕ ਵੀਰ ਜੀ, ਜਿਹੜੀ ਆਪਣੀ ਜਦੋਂ ਫਸਲ ਜਲੀ ਆ, ਜਿਹੜੇ ਹੋਰ ਵੀ ਆਪਣੇ ਪਟਵਾਰੀ ਜਾਂ ਹੋਰ ਜੋ ਮਤਲਬ ਮੁਲਾਜ਼ਮ ਨੇ, ਇੱਥੇ ਕੋਈ ਪਹੁੰਚਿਆ ਸੀ ਉਹਨਾਂ ਚੋਂ ਮੌਕੇ ਤੇ?
ਹਾਂ ਬਾਈ, ਕੇਰਾਂ ਤਾਂ ਲਿਖ ਕੇ ਲੈ ਗਏ, ਬਾਕੀ ਦੇਖੋ ਫਿਰ ਵੀ ਕਿੰਨੇ ਕਿੱਲੇ ਨੇ ਤੇ ਕਿੰਨੇ ਨੇ ਠੇਕੇ ਤੇ ਲਿੱਤੇ ਹੋਏ ਸੀ।
ਸੋ ਵੀਰੋ, ਹੁਣ ਆਪਾਂ ਇਹੀ ਕਹਿਣਾ ਕਿ ਵੀ ਜਿੰਨਾ ਵੀ ਹੋ ਸਕਦਾ ਸਰਕਾਰ ਵੱਲੋਂ ਇਸ ਕਿਸਾਨ ਵੀਰ ਦਾ ਬਣਦਾ ਮੁਆਵਜ਼ਾ, ਜੋ ਵੀ ਨੁਕਸਾਨ ਹੋਇਆ, ਉਹ ਇਹਨੂੰ ਦਿੱਤਾ ਜਾਵੇ। ਅਸੀਂ ਵੀ ਆਪਣੀ ਟੀਮ ਵੱਲੋਂ, ਚੈਨਲ ਵੱਲੋਂ, ਟੀਮ ਬੱਪੀਆਂ ਵਾਲਾ ਚੈਨਲ ਵੱਲੋਂ ਜਿੰਨੀ ਮਦਦ ਹੋ ਸਕੇ ਇਹ ਕਿਸਾਨ ਵੀਰ ਦੀ ਕਰਾਂਗੇ। ਤੇ ਹੋਰ ਵੀ ਜਿੰਨੇ ਵੀ ਆਪਣੇ NRI ਭਰਾ ਜੋ ਵੀ ਜਾਂ ਪੰਜਾਬ ਵਿੱਚ ਰਹਿੰਦੇ ਨੇ, ਅਸੀਂ ਉਹਨਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਦਾਨ ਪੁੰਨ ਹੋਰ ਵੀ ਬਹੁਤ ਕਰਦੇ ਹੋ ਤੁਸੀਂ, ਇਸ ਵੀਰ ਦੀ ਜਿੰਨੀ ਹੋ ਸਕਦੀ ਆ ਵੱਧ ਤੋਂ ਵੱਧ ਮਦਦ ਕਰੋ, ਇਸ ਵੀਰ ਦੀ ਸਹਾਇਤਾ ਕਰੋ, ਤਾਂ ਜੋ ਇਹਦਾ ਘਰ ਪਰਿਵਾਰ ਆ ਜੋ ਵਿਚਾਰੇ ਦਾ ਸੁਖੀ, ਤਾਂ ਜੋ ਇਹ ਆਪਣਾ ਗੁਜ਼ਾਰਾ ਕਰ ਸਕਣ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਬਾਪੂ, ਬਾਪੂ।
ਹਾਂ, ਕੀ ਹੋ ਗਿਆ?
ਆ ਦੇਖੀ।
ਭੱਜਿਆ ਆਉਣਾ?
ਓਏ ਅਵਤਾਰ ਕੀ ਕਣਕ ਨੂੰ ਅੱਗ ਲੱਗ ਗਈ।
ਠੇਕੇ ਤੇ ਵੀ ਲਈ ਸੀਗੀ,
ਉਤਾਰ ਇਹ।
ਹਾਂ।
ਆਪਦੀ ਵੀ ਸੀਗੀ, ਜਿਹਤੋਂ ਸਾਨੂੰ ਬਾਹਲੀਆਂ ਵੱਡੀਆਂ ਆਸਾਂ ਸੀ, ਪਰ ਹੁਣ ਕੁਛ ਨਹੀਂ ਰਿਹਾ।
ਇਹ ਵੀਰ ਆਪਣੇ ਨਾਲ ਹੋਰ ਵੀ ਜਿਸ ਆਪਣੇ ਕੋਈ।
ਓਏ ਉਹ ਬਾਪੂ, ਤੂੰ ਦਿਲ ਹੌਲਾ ਨਾ ਕਰ, ਆ ਜਾ ਮੇਰੇ ਨਾਲ ਡਾਕਟਰ ਦੇ ਚੱਲ। ਤੂੰ ਘਬਰਾ ਨਾ, ਤੂੰ ਜਮੀ ਨਾ ਘਬਰਾ।
ਹੁਣ ਮਨ ਤਾਂ ਮੇਰਾ ਵੀ ਖਰਾਬ ਹੈ, ਇੰਨੀ ਕਮਾਈ ਕਰੀ, ਇੰਨੀ ਮਿਹਨਤ ਕਰੀ, ਇੰਨਾ ਔਖਾ ਹੋਇਆ, ਪੌਦੇ ਮਹੀਨੇ ਪਾਣੀ ਲਾਇਆ, ਸਪਰੇਹਾਂ ਕਰੀਆਂ, ਵੀ ਔਖਾ ਤਾਂ ਸਾਰਿਆਂ ਨੂੰ ਹੈ। ਕੋਈ ਨਹੀਂ, ਮਨ ਨਾ ਸਿੱਟ, ਵਾਹਿਗੁਰੂ ਤੋਂ ਫੇਰ ਮੰਗ। ਤੂੰ ਹੀ ਖੋ ਕੇ ਲੈ ਗਿਆ, ਤੂੰ ਹੀ ਮੈਨੂੰ ਦੇਈ।
ਬੇਬੇ, ਕਾਹਦੇ ਸਹਾਰੇ ਹੌਸਲਾ ਰੱਖਾਂ?
ਕੋਈ ਨਹੀਂ,
ਸਾਰੀ ਮੱਚ ਗਈ ਖੇਤ 'ਚ ਖੜੀ।
ਕੋਈ ਨਹੀਂ, ਕੋਈ ਨਹੀਂ।
ਮਿਲ ਗਈ ਭੈਣੇ ਵੀਰਪਾਲ ਨੂੰ ਛੁੱਟੀ?
ਉਹਦਾ ਭਰਾ ਆਇਆ ਸੀ ਭੈਣੇ, ਉਹ ਲੈ ਗਿਆ। ਉੱਥੇ ਵੀ ਸਾਰੇ ਮਰੀਜ਼ ਨੇਗੇ। ਅਵਤਾਰ ਦੇ ਸਹੁਰੇ ਨੇ ਭੈਣੇ ਵੀਡੀਓ ਦੇਖ ਲਈ ਅਵਤਾਰ ਰੋਂਦੇ ਦੀ, ਉਹਦਾ ਵੀ ਬੀਪੀ ਵੱਧ ਗਿਆ।
ਹਾਏ ਵੇ ਰੱਬਾ, ਕਿੱਡਾ ਕਹਿਰ ਕੀਤਾ, ਪੱਕੇ ਦਾਣੇ ਨਾ ਸਵਾਹ ਬਣ ਗਏ। ਕਿੰਨੇ ਗਰੀਬ ਗਰੂਬਿਆਂ ਦੇ, ਕਿੰਨੇ ਜਾਨਵਰਾਂ ਦੇ ਮੂੰਹ 'ਚ ਪੈਣੇ ਸੀਗੇ।
ਕਿਉਂ ਸੋਚ ਕਰੀਏ? ਉੱਠੋ, ਧੰਦੇ ਲੱਗੋ, ਗੁਰੂ ਦਾ ਭਾਣਾ ਮੰਨ ਕੇ ਹੈ, ਪਰਮਾਤਮਾ ਆਪਾਂ ਨੂੰ ਫੇਰ ਦੇਊਗਾ ਸੱਚਾ ਪਾਤਸ਼ਾਹ। ਹਿੰਮਤ ਨਾ ਹਾਰੋ, ਹਿੰਮਤ ਨੂੰ ਮੂਹਰੇ ਰੱਖੋ, ਦਿਲ ਰੱਖੋ, ਉਹਨੂੰ ਸਭ ਦਾ ਫਿਕਰ ਹੈ। ਉਹ ਪਰਮਾਤਮਾ ਤੇ ਰੱਖੋ ਡੋਰੀ, ਉਹ ਦਿੰਦਾ ਸਭ ਨੂੰ ਖਾਣ ਨੂੰ।
ਕੀ ਸਵਾਹ ਫਿਕਰ ਕਰੀਏ, ਐਵੇਂ ਗੱਲਾਂ ਨੇ। 2 ਮਿੰਟਾਂ 'ਚ ਸਾਰਾ ਕੁਝ ਸੜ ਕੇ ਸਵਾਹ ਹੋ ਗਿਆ। ਕਿੱਥੇ ਹੈਗਾ ਰੱਬ?
ਹੈਗਾ ਰੱਬ, ਆਪੇ ਦਿੰਦਾ ਰੱਬ ਖਾਣ ਨੂੰ, ਫਿਕਰ ਨਾ ਕਰੇ ਜਮਾ। ਫਿਕਰ ਕਰਕੇ ਤਾਂ ਰੋਗ ਲਾਉਣਾ ਹੈਗਾ। ਇਹ ਤਾਂ ਆਪੇ ਬਈ ਤੂੰ ਦੇਖੀ ਤਾਂ ਸਹੀ, ਤੈਨੂੰ ਕਿੱਥੋਂ ਦੇਊ ਖਾਣ ਨੂੰ, ਆਪੇ ਦੇਊਗਾ ਤੈਨੂੰ ਪਰਮਾਤਮਾ ਸਾਰਾ ਕੁਝ।
ਕਿੱਥੇ ਹੈ ਬੇਬੇ ਰੱਬ? ਜੇ ਰੱਬ ਹੁੰਦਾ ਮੇਰੇ ਤੇ ਆਹ ਦਿਨ ਨਾ ਆਉਂਦੇ।
ਗੱਲ ਤਾਂ ਪੁੱਤ ਬੇਬੇ ਸਹੀ ਕਹਿੰਦੀ ਹੈਗੀ। ਮੈਨੂੰ ਵੀ ਦੋ ਤਿੰਨ ਰਿਸ਼ਤੇਦਾਰਾਂ ਚੋਂ ਨਾ ਫੋਨ ਆਏ, ਸਭ ਨੇ ਵੀਡੀਓ ਦੇਖੀ। ਮੇਰੀ ਨਣਦ ਕਹਿੰਦੀ ਹੈਗੀ ਵੀ ਪੰਜ ਟਰਾਲੀਆਂ ਨਾ ਅਸੀਂ ਸਿੱਟ ਜਾਂਗੇ ਤੂੜੀ ਦੀਆਂ, ਬਾਕੀ ਇਹਨਾਂ ਦੇ ਪਿੰਡ ਵਾਲੇ ਆਪਣੇ ਰਲ ਕੇ ਤੇਰੀ ਮਦਦ ਕਰਨ, ਕੁਛ ਆਪਾਂ ਰਿਸ਼ਤੇਦਾਰਾਂ 'ਚ ਬਾਹਰ ਵੀਡੀਓਆਂ ਭੇਜੀਏ ਪੁੱਤ, ਮਦਦ ਬਥੇਰੀ ਹੋ ਜੂਗੀ।
ਹੋਰ ਤਾਂ ਕਿਸੇ ਨੇ ਕੀ ਮਦਦ ਕਰਨੀ ਹੈ, ਹੁਣ ਤਾਂ ਸਕਾ ਭਰਾ ਭਰਾ ਦੇ ਕੰਮ ਨਹੀਂ ਆਉਂਦਾ। ਨਾਲੇ ਮੈਂ ਤਾਂ ਕਿਸੇ ਤੋਂ ਕੁਝ ਨਹੀਂ ਮੰਗਦਾ, 40 ਮਣ ਕਿੱਲੇ ਦੀ ਬਚ ਜਾਂਦੀ। ਮੈਨੂੰ ਤਾਂ ਐ ਸਮਝ ਨਹੀਂ ਆਉਂਦੀ ਵੀ ਆਟਾ ਮੁੱਲ ਕਿਵੇਂ ਲੈ ਕੇ ਆਵਾਂਗੇ।
ਕੋਈ ਨਾ ਪੁੱਤ, ਫਿਕਰ ਨਾ ਕਰ, ਬਥੇਰੇ ਰਿਸ਼ਤੇਦਾਰ ਨੇ, ਜੇ ਚਾਰ ਚਾਰ ਗੱਟੇ ਵੀ ਦਿੱਤੇ ਨਾ ਤਾਂ ਵੀ ਆਪਾਂ ਨੂੰ ਬਹੁਤ ਨੇਗੇ।
ਮਾਂ, ਤੂੰ ਐਵੇਂ ਨਾ ਮੂੰਹ ਮਾਰਦੀ ਕਿਸੇ ਕੋਲੇ, ਮੇਰੇ ਤੋਂ ਨਹੀਂ ਬੇਇੱਜ਼ਤੀ ਕਰਾਈ ਜਾਂਦੀ। ਅਗਲਾ ਇੱਕ ਗੱਟਾ ਦੇ ਕੇ ਨਾ 100 ਥਾਂ ਵੀਡੀਓ ਪਾਉਂਦਾ ਹੈਗਾ।
ਤੂੰ ਕਿਹੜਾ ਪੁੱਤ ਝੂਠ ਮਾਰਦਾਗਾ? ਸਾਰਿਆਂ ਨੇ ਵੀਡੀਓ ਤੇ ਦੇਖੀ ਹੈਗੀ। ਜੇ ਤਾਂ ਝੂਠ ਮਾਰ ਕੇ ਪੈਸਾ ਟਕਾ ਲਵੇਂ, ਫੇਰ ਮਾੜੀ ਗੱਲ ਹੈਗੀ।
ਤੁਸੀਂ ਘਬਰਾਓ ਨਾ, ਮੈਨੂੰ ਲੋੜ ਨਹੀਂ। 6 ਮਹੀਨੇ ਆਏ ਲਓ, ਦੂਜੀ ਫਸਲ ਆ ਜਾਊਗੀ।
ਉਹ ਤਾਂ ਤੇਰੀ ਗੱਲ ਸਹੀ ਹੈ ਪੁੱਤ, 6 ਮਹੀਨੇ ਵਾਲੀ ਫਸਲ ਤਾਂ ਆ ਜਾਊਗੀ, ਜਿਹੜੀ ਆ ਮੱਚ ਗਈ ਫਸਲ ਇਹ ਕਿਵੇਂ ਨਾਲ ਰਲੂਗੀ? ਦੇਣਾ ਲੈਣਾ ਕਿਵੇਂ ਲਾਹਾਂਗੇ?
ਕੋਈ ਨਹੀਂ ਮਾਂ, ਵਿਆਜ ਹੀ ਵੱਧ ਪਊਗਾ, ਪੈਸੇ ਤਾਂ ਅਗਲੇ ਦੇ ਦੇਣੀ ਹੈ।
ਘਬਰਾਓ ਨਾ, ਸਰਕਾਰ ਵੀ ਕੁਛ ਨਾ ਕੁਛ ਮਦਦ ਕਰੂਗੀ ਤੇਰੀ।
ਬੇਬੇ, ਸਰਕਾਰ ਦੇ ਪੈਸਿਆਂ ਨਾਲ ਤਾਂ ਨਾ ਮੋਟਰਸਾਈਕਲ ਦਾ ਪੈਟਰੋਲ ਵੀ ਨਹੀਂ ਮੁੜਦਾ।
ਹੋਰ ਬੇਬੇ, ਖਰਚੀ ਵਾਲੇ ਨੇਗੇ, ਇੱਕ ਤਾਂ ਬੀ ਵਾਲਾ ਮਹਿੰਗਾ ਹੋ ਰਿਹਾਗਾ, ਰੇਹਾਂ ਸਰਪੇਹਾਂ ਖਰਚੀ ਵਾਲੇ ਨੇਗੇ, ਕਿੱਥੋਂ ਅਗਲਾ ਕਰੂਗਾ? ਲੈ ਉਹ ਵੀਰਪਾਲ ਆ ਗਈ, ਮੈਂ ਫੜ ਕੇ ਲਿਆਉਂਦੀ।
ਪੁੱਤ, ਤੂੰ ਤਾਂ ਇਹਨਾਂ ਨੂੰ ਸੰਭਾਲ ਲੈਣਾ ਸੀਗਾ, ਤੂੰ ਤਾਂ ਆਪ ਹੀ ਮੰਜੇ ਤੇ ਪੈ ਗਈ। ਤੈਨੂੰ ਸਾਂਭਣਗੇ ਕਿ ਆਪ ਦਾ ਦੁੱਖ ਚੱਕਣਗੇ? ਲੈ ਪੁੱਤ, ਇੱਥੇ ਬਹਿ ਜਾ।
ਕਿਵੇਂ, ਠੀਕ ਹੈ ਵੀਰਪਾਲ?
ਹਾਂ ਬੇਬੇ, ਠੀਕ ਆ ਹੁਣ ਤਾਂ।
ਪੁੱਤ, ਕੀ ਕਹਿੰਦਾ ਡਾਕਟਰ ਫਿਰ?
ਮਾਸੀ, ਡਾਕਟਰ ਨੇ ਤਾਂ ਕੀ ਕਹਿਣਾ, ਉਹ ਤਾਂ ਬਲੱਡ ਘਟ ਗਿਆ, ਹੁਣ ਦਵਾਈ ਦੇਤੀ, ਹੁਣ ਠੀਕ ਹੈ ਕਹਿੰਦਾ।
ਬਚ ਗਈ ਜੀ ਕਣਕ ਕੁਛ ਖਾਣ ਜੋਗੀ?
ਬਚਣਾ ਉੱਥੇ ਕੀ ਸੀ, ਪਿੰਡ ਦੇ 10 ਘਰਾਂ ਦੀ ਹੋਰ ਮੱਚ ਗਈ, ਨਹਿਰ ਦੇ ਨਾਲ ਖੜੀ ਆ ਅੱਗ ਆ ਕੇ।
ਉਹ ਮੈਂ ਮਰ ਜਾ, ਹੁਣ ਕੀ ਕਰਾਂਗੇ ਫਿਰ ਆਪਾਂ?
ਕੋਈ ਨਹੀਂ, ਤੂੰ ਬਾਹਲਾ ਫਿਕਰ ਨਾ ਕਰ, ਸਾਰਿਆਂ ਦੇ ਨਾਲ ਹੀ ਐ।
ਠੇਕੇ ਦੇ ਪੈਸੇ ਦੇਣੇ ਆ ਜੀ, ਉਹ ਆਪਾਂ ਕਿੱਥੋਂ ਦੇਵਾਂਗੇ? ਕਣਕ ਤਾਂ ਆਪਣੀ ਸਾਰੀ ਮੱਚ ਗਈ।
ਠੇਕਾ ਅੰਬਰ ਤਾਂ ਥੋੜਾ ਲਊਗਾ, ਉਹਨੂੰ ਸ਼ਰਮ ਨਹੀਂ ਆਊਗੀ ਠੇਕਾ ਮੰਗਦੇ ਨੂੰ ਵੀ ਇਹਨਾਂ ਦੀ ਤਾਂ ਕਣਕ ਤਾਂ ਸਾਰੀ ਮੱਚ ਗਈ।
ਉਹ ਠੇਕਾ ਥੋੜਾ ਹੀ ਮੰਗਣਗੇ, ਦੋਨੇ ਜੀ ਤਨਖਾਹ ਲੈਂਦੇ ਨੇ। ਬਾਕੀ ਸਮਾਂ ਮੈਂ ਉਹਨੂੰ ਹੋਰ ਕਹੂੰਗੀ ਵੀ ਭਾਈ ਤੂੰ ਜਵਾਕ ਦੀ ਮਦਦ ਕਰ, ਇਹ ਤੇ ਐਡਾ ਵਕਤ ਪੈ ਗਿਆ।
ਉਹ ਬੇਬੇ ਕਿੱਥੇ ਰੁਕ ਜੂਗਾ, ਉਹਨੂੰ ਤਾਂ 4 ਮਹੀਨੇ ਹੋ ਗਏ ਪੈਸੇ ਮੰਗੀ ਜਾਂਦੇ ਨੂੰ। ਮੈਨੂੰ ਤਾਂ ਐ ਵੀ ਇਹ ਵਿਆਜ ਨਾ ਲਵੇ ਤਾਂ ਚੰਗੀ ਗੱਲ ਐ।
ਬਾਈ, ਅੱਗ ਲੱਗੀ ਕਿਵੇਂ?
ਬਈ ਪਿੰਡ ਦੇ ਬੰਦੇ ਦੱਸਦੇ ਸੀਗੇ ਵੀ ਆਪਣੀ ਜਿਹੜੀ ਖੇਤ ਵਾਲੀ ਜਾਮਣ ਨਹੀਂ ਹੈਗੀ, ਉਹਦੇ ਥੱਲੇ ਖੜੇ ਨਾ ਦੋ ਬੰਦੇ ਬੀੜੀ ਪੀ ਜਾਂਦੇ ਸੀ, ਵੀ ਉਹਨਾਂ ਤੋਂ ਲੱਗੀ ਹੈਗੀ ਅੱਗ।
ਅੱਛਾ, ਇਹਨਾਂ ਦਾ ਵੀ ਯਾਰ ਸਰੇ ਹੀ ਪਿਆ ਬੀੜੀ ਪੀਣ ਵਾਲਿਆਂ ਦਾ ਵੀ, ਐ ਨਹੀਂ ਪਤਾ ਕਿੱਥੇ ਪੀ ਕੇ ਸੱਟੇ ਜਾਣ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ।
ਬਾਹਰੋਂ ਨਾ ਮੇਰੇ ਭਤੀਜੇ ਦਾ ਫੋਨ ਆਇਆ ਸੀਗਾ, ਉਹ ਕਹਿੰਦਾ ਅੱਗ ਲਾਉਣ 'ਚ ਨਾ ਕਿਸੇ ਦਾ ਵੱਡੇ ਹੀ ਹੱਥ ਹੈਗਾ।
ਦੇਖੋ ਭਾਈ, ਐਤਕੀ ਅੱਗ ਲੱਗੀ ਵਾਲੀ ਹੈਗੀ।
ਕਿਸੇ ਨੇ ਤਾਂ ਕੁੜੀਆਂ ਦੇ ਵਿਆਹ ਕਰਨੇ ਹੋਣਗੇ, ਕਿਸੇ ਨੇ ਬੱਚਿਆਂ ਦੀ ਫੀਸ ਭਰਨੀ ਹੋਊਗੀ, ਕੋਈ ਬਿਮਾਰੀ ਠਮਾਰੀ ਤੇ ਲਾਉਂਦਾ ਹੋਊ ਅਗਲਾ, ਹੋਰ ਬਥੇਰੇ ਖਰਚੇ ਨੇ। 6 ਮਹੀਨਿਆਂ ਨੂੰ ਫਸਲ ਆਊਗੀ, ਐਂ ਕਿਵੇਂ ਲੋਟ ਆਊਗਾ?
ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸੀ ਵੀ ਕਿੰਨੀ ਗਰਮੀ ਹੈ, ਮੇਰੇ ਤੋਂ ਕੀ ਕਰਾਉਣਾ ਸੀ ਇੱਥੇ।
2 ਮਿੰਟ ਬਹਿ ਕੇ ਵਗ ਜੀ ਯਾਰ, ਐਡੀ ਕੀ ਕਰ ਲਾ, ਬਾਹਰ ਆ ਹੋਟਲ 'ਤੇ ਰੋਟੀ ਖਾਵਾਂਗੇ ਯਾਰ।
ਲੈ ਆ ਸੁਮਨ ਹੋਰੀ ਆ ਗਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਲੈ, ਜਦੋਂ ਇੰਨੀ ਫਸਲ ਖੜੀ ਸੀ ਫਿਰ ਅੱਗ ਲਾਈ ਕਿਉਂ?
ਕੀ ਪਤਾ ਕਿਹਦਾ ਬੇੜਾ ਵਹਿ ਗਿਆ, ਫਸਲ ਨੂੰ ਅੱਗ ਲਾਉਣ ਨੂੰ ਕਿਹਦਾ ਜੀ ਕਰਦਾਗਾ।
ਜਿਹਦਾ ਝਾੜ ਹੁਣ ਘੱਟ ਨਿਕਲਦਾ ਸੀਗਾ, ਉਹ ਵੀ ਹੁਣ ਆਪਣਾ ਪੂਰਾ ਕਰ ਲਊਗਾ।
ਐਂ ਝਾੜ ਪੂਰਾ ਕਿਵੇਂ ਹੋ ਜਾਊਗਾ? ਮਾੜੀ ਮੋਟੀ ਸੰਗ ਮੰਨ, ਤੂੰ ਵੀ ਜੱਟ ਦਾ ਪੁੱਤ ਹੈਗਾ। ਜੱਟ ਪੂਜਾ ਕਰਦਾ ਫਸਲਾਂ ਦੀ, ਸੰਦਾਂ ਦੀ, ਜ਼ਮੀਨ ਦੀ। ਇਹੋ ਜਿਹਾ ਕਿਹੜਾ ਪਾਪੀ ਜੱਟ ਹੈ ਜਿਹੜਾ ਅੱਗ ਲਾ ਦੂਗਾ?
ਜਿਹਤੋਂ ਵਿਆਜ ਤੇ ਪੈਸੇ ਫੜੇ ਨੇ, ਅਸਲੀ ਨੁਕਸਾਨ ਤਾਂ ਉਹਦਾ ਹੋ ਗਿਆ।
ਕਿਉਂ, ਉਹਦਾ ਕੀ ਨੁਕਸਾਨ ਹੋ ਗਿਆ? ਉਹਨੂੰ ਤਾਂ ਮਿਲ ਹੀ ਜਾਣਗੇ।
ਉਹ ਤਾਂ ਬਾਈ ਜਦੋਂ ਮਿਲਣਗੇ ਦੇਖੀ ਜਾਊਗੀ।
ਅੰਮ੍ਰਿਤ, ਚੱਜ ਦੀ ਗੱਲ ਕਰ। ਸਾਰੇ ਪਿੰਡ 'ਚ ਨਾ ਇੰਨਾ ਸੋਗ ਪੈ ਗਿਆ, 20 ਮਿੰਟ ਪਹਿਲਾਂ 50 ਬੰਦੇ ਪਤਾ ਲੈ ਕੇ ਗਏ ਨੇ।
ਮੈਂ ਤਾਂ ਮਾਂ ਕੀ ਕਰ ਸਕਦਾ, ਜੋ ਹੋਣਾ ਸੀ ਹੁਣ ਹੋ ਗਿਆ।
ਨਾ ਜੇ ਰੋਣ ਨਹੀਂ ਜਾਣਦਾ ਤਾਂ ਰੋਂਦਿਆਂ ਵਰਗਾ ਮੂੰਹ ਤਾਂ ਕਰ ਲੈ।
ਬੰਦਿਆਂ ਦੀ ਬਿਪਤਾ ਪੈਂਦੀਆਂ ਨੇ ਬੇਬੇ, ਦਿਲ ਛੱਡਾਂ ਕੀ ਬਣਦਾਗਾ।
ਤੇਰਾ ਸਕਾ ਭਰਾ ਹੈਗਾ, ਤੂੰ ਉਹਨੂੰ ਮਦਦ ਕਰ ਦੇ, ਠੇਕਾ ਮਾਫ ਕਰ ਦੇ। ਉਹਦੇ ਕੋਲੇ ਵਿਚਾਰੇ ਕੋਲੇ ਕੀ ਹੈਗਾ?
ਮੇਰੇ ਕੋਲ ਤਾਂ ਬੇਬੇ ਤੀਜਾ ਹਿੱਸਾ ਹੈਗਾ, ਅਵਤਾਰ ਨੂੰ ਦੋ ਹਿੱਸੇ ਆਉਂਦੇ ਨੇ, ਫੇਰ ਵੀ ਨਹੀਂ ਪੂਰ ਚੜਦਾ ਹੈਗਾ, ਕਮਾਲ ਆ।
ਠੇਕਿਆਂ ਚੋਂ ਬਚਣ ਬਚਾਉਣ ਨੂੰ ਕੀ ਹੁੰਦਾ ਹੈ? ਇਹ ਤਾਂ ਹੱਥ ਲੁੱਡਣਾ ਹੈ। ਹੈਂ, ਇਹ ਤਾਂ ਪੇਟ ਚਟਾਈ ਹੁੰਦੀ ਹੈ ਠੇਕਿਆਂ ਚੋਂ ਤਾਂ। ਨਾਲੇ ਤੈਨੂੰ ਕਿਹੜਾ ਪਤਾ ਨਹੀਂਗਾ,
ਬੇਬੇ, ਮੈਨੂੰ 20 ਫੋਨ ਆ ਗਏ, ਕੋਈ ਕਹਿੰਦਾ 75 ਲੈ ਲਾ, ਕੋਈ ਕਹਿੰਦਾ 80, ਕੋਈ ਕਹਿੰਦਾ 90। ਇਹਨੂੰ ਮੈਂ ਸਟਾਰਟ 'ਚ ਦਿੱਤਾਗਾ, ਹੁਣ 90 ਵਾਲ ਨੂੰ ਕੀ ਬਚੂਗਾ?
ਰਿਸਕ ਪਤਾ ਕਿੱਡਾ ਹੈਗਾ? ਤੈਨੂੰ ਤਾਂ ਮਹੀਨੇ ਬਾਅਦ ਆ ਜਾਂਦੇ, ਜੱਟ ਦੀ ਫਸਲ ਦੇ ਪੈਸੇ ਨਾ 6 ਮਹੀਨਿਆਂ ਬਾਅਦ ਆਉਂਦੇ ਹੈਗੇ। ਬੀਜਣ ਤੋਂ ਲੈ ਕੇ ਉੱਗਣ ਤੱਕ ਬੱਲੀ ਲੱਗਦੀ ਆ, ਪਤਾ ਕਿੰਨੀਆਂ ਹਵਾਵਾਂ ਆਉਂਦੀਆਂ ਨੇ। ਨਾਲੇ ਬਈ ਸਭ ਤੋਂ ਵੱਡਾ ਜਿਗਰਾ ਤਾਂ ਜੱਟ ਦੀ ਹੈ, ਖੁੱਲੇ ਸਮਾਨ ਛੱਡ ਕੇ ਆਉਂਦਾ ਫਸਲ ਨੂੰ।
ਬਾਈ, ਤੈਨੂੰ ਕੀ ਪਤਾ ਮੇਰੇ ਖਰਚੇ ਕਿੰਨੇ ਨੇ? ਮੇਰੇ ਕਿਸ਼ਤਾਂ ਪਤਾ ਕਿੰਨੇ ਚੱਲਦੀਆਂ? ਸਾਰਾ ਕੁਝ ਕਿਸ਼ਤਾਂ ਲਿੱਤਾ ਹੋਇਆ, ਸ਼ਹਿਰ 'ਚ ਰਹਿਣਾ ਗਾ, ਹੋਰ ਖਰਚੇ ਵੀ ਹੋ ਜਾਂਦੇ ਨੇ।
ਅੰਮ੍ਰਿਤ, ਕੁਛ ਤਾਂ ਸ਼ਰਮ ਮੰਨ ਲੈ, ਆਪਦੇ ਭਾਈ ਕਨੀ ਦੇਖ ਲੈ।
ਮੰਮੀ, ਅਸੀਂ ਤਾਂ ਆਪ ਇੱਕ ਵਾਰੀ ਬਹੁਤ ਔਖੇ ਹੋਏ ਆ। ਆ ਪਿਛਲੇ ਮਹੀਨੇ ਸਾਰੀ ਤਨਖਾਹ ਟੈਕਸ ਵਿੱਚ ਹੀ ਲੰਘ ਗਈ।
ਟੈਕਸ ਤਾਂ ਮੈਂ ਵੀ ਖੁਸ਼ ਹੋ ਕੇ ਕਟਾਵਾਂ, ਟੈਕਸ ਜੋਗੇ ਹੋ ਤਾਂ ਜਾਈਏ।
ਇੰਨੀ ਖੁਸ਼ੀ ਦੀ ਗੱਲ ਐ, ਤੁਹਾਡੇ ਕੋਲ ਤਾਂ ਵੱਧ ਪੈਸੇ ਨੇਗੇ, ਤਾਂ ਹੀ ਟੈਕਸ ਭਰਦੇ ਹੋ ਫਿਰ।
ਭਾਈ, ਘਰ ਦੀ ਗੱਲ ਹੈਗੀ, ਬੈਠ ਕੇ ਵਿਚਾਰ ਕਰ ਲੋ।
ਜੇ ਹੋਰ ਮਦਦ ਨਹੀਂ ਕਰੂਗਾ, ਠੇਕਾ ਤਾਂ ਛੱਡੂਗਾ ਹੀ।
ਇਹ ਗੱਲ ਝੂਠ, 5000 ਘੱਟ ਦੇ ਦਿਓ, ਪਰ ਸਾਰੇ ਨਹੀਂ ਛੱਡੇ ਜਾਣੇ ਹੈਗੇ।
ਤੇਥੋਂ ਛੱਡਿਆ ਨਹੀਂ ਜਾਂਦਾ, ਬਥੇਰੇ ਪੈਸੇ ਨੇ ਤੇਰੇ ਕੋਲੇ ਹੈ। ਮਰਨ ਤੋਂ, ਮੇਰੇ ਮਰਨ ਤੋਂ ਬਾਅਦ ਫੇਰ ਸ਼ਰੀਕ ਬਣ ਜੀ ਇਹਦਾ ਤੂੰ।
ਬੇਬੇ ਜੀ, ਸਾਡੇ ਬਾਰੇ ਵੀ ਸੋਚੋ ਕੁਛ, ਅਸੀਂ ਵੀ ਬਹੁਤ ਔਖੇ ਕਮਾਉਂਦੇ ਆਂਗੇ।
ਕੁਰਸੀ ਤੇ ਬਹਿ ਕੇ ਆ ਜਾਂਦੇ ਹੋਗੇ ਤੁਸੀਂ, ਕੀ ਸੱਪਾਂ ਦੀਆਂ ਸਿਰੀਆਂ ਲਤੜ ਦਿਓਗੇ? ਇਹ ਤਾਂ ਸਾਰਾ ਦਿਨ ਸੱਪਾਂ ਦੀਆਂ ਸਿਰੀਆਂ ਲਤੜ ਕੇ ਕਮਾਈ ਕਰਦਾਗਾ।
ਬੇਬੇ, ਕਮਾਈ ਤਾਂ ਸਾਰੀ ਔਖੀ ਹੈਗੀ, ਪਰ ਜੇ ਭਾਈ ਭਾਈ ਦੇ ਬਰਾਬਰ ਖੜ ਜੇ, ਉਹ ਗੱਲ ਕੁਛ ਹੋਰ ਹੁੰਦੀ ਹੈਗੀ। ਨਾਲੇ ਬੇਬੇ, ਲੋੜ ਤਾਂ ਪਈ ਜਾਂਦੀ ਹੈ ਇੱਕ ਦੂਜੇ ਦੀ।
ਆਂਟੀ, ਸਾਡੀਆਂ ਸਮੱਸਿਆਵਾਂ ਤੁਸੀਂ ਨਹੀਂ ਸਮਝ ਸਕਦੇ, ਸ਼ਹਿਰ 'ਚ ਰਹਿਣ ਦੇ ਖਰਚੇ ਵੀ ਬਹੁਤ ਨੇ।
ਚੁੱਪ ਕਰ ਕੁੜੇ, ਐਡਾ ਭਾਣਾ ਵਰਤ ਗਿਆ ਹੈ, ਕਿੱਡਾ ਸਾਡੇ ਤੇ ਕਹਿਰ ਕਮਾਤਾ ਰੱਬ ਨੇ।
ਹੈਲੋ।
ਹਾਂ ਬਾਈ ਅਵਤਾਰ।
ਹਾਂ ਬਈ।
ਮੈਨੂੰ ਨਾ ਨੰਬਰਦਾਰਾਂ ਦੇ ਮੁੰਡੇ ਦਾ ਫੋਨ ਆਇਆ ਸੀ।
ਅੱਛਾ।
ਉਹ ਕਹਿੰਦਾ ਲੱਖ ਰੁਪਈਆ ਮੇਰੇ ਵੱਲੋਂ ਵੀ ਅਵਤਾਰ ਨੂੰ ਇੱਕ ਦੋ ਦਿਨਾਂ ਤੱਕ ਭੇਜ ਦੂੰਗਾ ਮੈਂ।
ਬਈ ਆਪਾਂ ਨਹੀਂ ਕਿਸੇ ਤੋਂ ਪੈਸੇ ਮੰਗਦੇ।
ਉਹ ਬਾਈ ਮੰਗੇ ਕਦੋਂ ਆ? ਉਹ ਕਹਿੰਦਾ ਮੇਰੇ ਤੋਂ ਵੀ ਉਹਨੇ ਵੀਡੀਓ ਦੇਖੀ ਹੋਣੀ ਤੇਰੀ।
ਅੱਛਾ।
ਉਹ ਕਹਿੰਦਾ ਮੈਂ ਹੋਰ ਬੰਦੇ ਨਾਲ ਵੀ ਗੱਲ ਕੀਤੀ ਆ ਵੀ ਜਿੰਨੇ ਦੀ ਤੇਰੀ ਕਣਕ ਮੱਚੀ ਆ ਸਾਰੀ,
ਹਾਂ,
ਵੀ ਕੋਸ਼ਿਸ਼ ਕਰੂੰਗਾ ਮੈਂ ਸਾਰੇ ਪੈਸੇ ਤੇਰੇ ਵਾਪਸ ਕਰਾ ਦੂੰਗਾ।
ਬਈ ਹੋਰ ਵੀ 10 ਘਰਾਂ ਦੀ ਮੱਚੀ ਹੈਗੀ।
ਉਹ ਬਾਈ ਇਹ ਵੀ ਗੱਲ ਮੇਰੀ ਹੋਈ ਸੀ ਉਹਦੇ ਨਾਲ, ਉਹ ਕਹਿੰਦਾ ਅਸੀਂ ਘਰ ਵੰਡ ਲਾਂਗੇ।
ਬਈ ਯਾਰ ਐਂ ਤਾਂ ਨਾ ਪਿੰਡ 'ਚ ਥੱਲੇ ਜਿਹੇ ਲੱਗਣ ਵਾਲੀ ਗੱਲ ਹੋ ਜਾਂਦੀ ਹੈਗੀ।
ਉਹ ਜਾ ਓਏ ਭਰਾਵਾ, ਕਿਹੋ ਜਿਹੀਆਂ ਗੱਲਾਂ ਕਰਦੇ ਆ। ਉਹ ਤਾਂ ਵਿਚਾਰਾ ਮਦਦ ਕਰਦਾ ਤੇਰੀ, ਉਹ ਅਮਰੀਕਾ ਬੈਠਾ ਗਾ, ਉਹਨੇ ਤੈਨੂੰ ਥੱਲੇ ਲਾ ਕੇ ਕੀ ਲੈਣਾ ਹੈ?
ਚੱਲ ਕੋਈ ਨਹੀਂ ਬਈ, ਦੇਖ ਲਾਂਗੇ ਫਿਰ।
ਦੇਖਣ ਵਾਲੀ ਕੀ ਗੱਲ ਆ ਬਾਈ, ਉਹ ਤੈਨੂੰ ਸਹਾਰਾ ਲਵਾਉਂਦਾ ਗਾ, ਇੰਨੇ ਨਾਲ ਤੈਨੂੰ ਸਹਾਰਾ ਲੱਗ ਜੂਗਾ।
ਹਾਂ ਚੱਲ ਬਈ, ਠੇਕੇ ਹੀ ਮੁੜ ਜੂਗਾ।
ਨਾਲੇ ਤੂੰ ਐਂ ਕਰੀ, ਤੂੜੀ ਦੀਆਂ ਟਰਾਲੀ ਤਾਂ 5-10 ਮੈਂ ਡੇਗ ਦੂੰ ਤੁਹਾਡੇ ਘਰੇ।
ਧੰਨਵਾਦ ਬਾਈ ਤੇਰਾ।
ਤੇ ਨਾਲੇ ਚਾਚੀ ਹੋਰਾਂ ਨੂੰ ਕਹਿ ਦੀ ਕੋਈ ਟੈਨਸ਼ਨ ਨਾ ਲੈਣ, ਐਵੇਂ ਕਿਤੇ ਟੈਨਸ਼ਨ ਲਈ ਜਾਣ।
ਠੀਕ ਹੈ ਬਾਈ।
ਚੱਲ ਸ਼ਾਮ ਨੂੰ ਆਉਣਾ, ਮੈਂ ਤੈਨੂੰ ਕਰਦਾ ਫੋਨ, ਮਿਲਦੇ ਆ ਫਿਰ।
ਚੰਗਾ ਬਾਈ।
ਕੌਣ ਸੀ?
ਇਹ ਤਾਂ ਤਾਰੀ ਸੀਗਾ ਆਪਣੇ ਤਾਏ ਕਾ।
ਕੀ ਕਹਿੰਦਾ ਸੀਗਾ?
ਉਹ ਕਹਿੰਦਾ ਤੇਰੀ ਵੀਡੀਓ ਨਾ ਬਾਹਲੇ ਲੋਕਾਂ ਨੇ ਦੇਖੀ ਹੈ, ਵੀ ਲੋਕ ਪੈਸੇ ਪਾਉਣ ਨੂੰ ਕਹਿੰਦੇ ਆ ਬਾਹਰੋਂ।
ਭੈਣੇ, ਮੈਂ ਤੈਨੂੰ ਆਖਿਆ ਸੀ ਨਾ, ਹਲੇ ਵੀ ਪੰਜਾਬੀਆਂ 'ਚ ਬਾਹਲੀ ਪਿਆਰ ਹੈਗਾ। ਭਾਈਚਾਰਾ ਤੋੜਨ ਨੂੰ ਤਾਂ ਕਿੰਨਾ ਮਰਜ਼ੀ ਜ਼ੋਰ ਲਾ ਲੈਣ।
ਸ਼ੁਕਰ ਹੈ ਵਾਹਿਗੁਰੂ ਦਾ।
ਮੈਂ ਤੈਨੂੰ ਕਿਹਾ ਨਹੀਂ ਅਵਤਾਰ, ਪਰਮਾਤਮਾ ਨੂੰ ਸਭ ਦਾ ਫਿਕਰ ਹੈ, ਜੀ ਜੰਤ ਦਾ। ਤੂੰ ਸੋਚ ਨਾ ਕਰ।
ਹੇ ਪਰਮਾਤਮਾ, ਸਭ ਨੂੰ ਖੁਸ਼ ਰੱਖੀ।
ਹੁਣ ਤਾਂ ਖੁਸ਼ ਹੋ ਸਾਰੇ?
ਬਾਈ, ਖੁਸ਼ ਕਾਹਦੇ ਨਾਲ ਹੈ? ਆਪਦਾ ਹੱਕ ਹੀ ਦੇਵੇ, ਅਨਾਜ ਸੜਨ ਦਾ ਬਹੁਤ ਪਾਪ ਹੈ।
ਚੱਲ ਤੇਰਾ ਲੈਣਾ ਦੇਣਾ ਤਾਂ ਲੈ ਜੂਗਾ ਬਾਈ।
ਬਾਈ, ਉਹ ਤਾਂ ਪੈਸੇ ਆਏ ਤੂੰ ਪਤਾ ਲੱਗੂਗਾ। 6 ਲੱਖ ਦੀ ਤਾਂ ਕਣਕ ਹੀ ਸੀ, ਚੱਲ ਤਿੰਨ ਆ ਜੇ ਉਹੀ ਬਹੁਤ ਹੈਗਾ।
ਬਾਹਰੋਂ ਪੈਸੇ ਤਾਂ ਆਉਣਗੇ, 10-12 ਲੱਖ ਰੁਪਏ ਇਕੱਠਾ ਹੋ ਜਾਊਗਾ ਤੈਨੂੰ।
ਮੈਂ ਤਾਂ 6 ਲੱਖ ਤੋਂ ਵੱਧ 1 ਰੁਪਿਆ ਨਹੀਂ ਫੜਦਾ ਬਾਈ।
ਸਹੀ ਗੱਲ ਹੈ ਪੁੱਤ, ਇਹੋ ਜਿਹਾ ਕੰਮ ਨਾ ਕਰੀ।
ਚੱਲ ਬਾਈ, ਫਿਰ ਮੈਨੂੰ ਵੀ ਪੰਜ ਘੱਟ ਹੀ ਦੇ ਦੀ।
ਚੱਲੀਏ ਜੀ ਆਪਾਂ ਹੁਣ।
ਬੈਠ ਜਾ ਸੁਮਨ, ਮੈਂ ਚਾਹ ਬਣਾ ਕੇ ਲਿਆਉਣੀ ਆ।
ਪੁੱਤ, ਤੂੰ ਆਰਾਮ ਕਰ, ਚਾਹ ਤਾਂ ਮੈਂ ਬਣਾ ਕੇ ਲਿਆਉਣੀ ਆ।
ਮੈਂ ਤਾਂ ਪੀਣੀ ਨਹੀਂ ਹੈਗੀ, ਮੈਂ ਤਾਂ ਐਤਵਾਰ ਨੂੰ ਆਉਂਗਾ। ਚੱਲ ਸੁਮਨ, ਚੱਲੀਏ।
ਪੈਸੇ ਛੱਡ ਤਾਂ ਦਿੰਦਾ, ਗੱਲ ਕਰ ਜਨਾਨੀ ਥੱਲੇ ਲੱਗ ਰਿਹਾ।
ਰਹਿਣ ਦੇ ਮਾਂ, ਪੁੱਤ ਨੂੰ ਮਾੜਾ ਕਿਉਂ ਬੋਲਦੀ ਹੈਗੀ? ਵੀਰਪਾਲ ਦੀ ਕੀ ਤਾਕਤ ਹੈ ਵੀ ਮੈਂ ਭਰਾ ਦੀ ਮਦਦ ਕਰਾਂ, ਇਹ ਮੈਨੂੰ ਰੋਕ ਦੇ।
ਭਾਵੇਂ ਔਖੇ ਹੋ ਕੇ ਕਰੇ, ਭੈਣ ਭਾਈ ਦੀ ਮਦਦ ਜ਼ਰੂਰ ਕਰੇ।
ਜੋ ਸਾਡੇ ਗੁਰੂਆਂ ਨੇ ਸਿਖਾਇਆ ਹੈ, ਜੇ ਆਪਾਂ ਉਹ ਰਾਹ ਤੇ ਤੁਰਾਂਗੇ ਤਾਂ ਪੰਜਾਬ ਨੂੰ ਕੋਈ ਤਾਕਤ ਨਹੀਂ ਤੋੜ ਸਕਦੀ।
ਅੰਮ੍ਰਿਤ ਵਰਗੇ ਦਾ ਦਾਦੀ ਬਿਲਡੀ ਹੁੰਦੇ ਨੇ ਜਿਹੜੇ ਭਰਾ ਭਰਾਵਾਂ ਨਾਲ ਨਹੀਂ ਖੜਦੇ। ਨਹੀਂ, ਜ਼ਿਆਦਾਤਰ ਤਾਂ ਨਾ ਭਰਾ ਭਰਾਵਾਂ ਨਾਲ ਖੜਦੇ ਨੇਗੇ। ਜਿਹੜੇ ਪਿੰਡ ਵਾਲੇ ਮੇਰੇ ਨਾਲ ਖੜੇ ਨੇ, ਉਹ ਅਸਲੀ ਭਰਾ ਨੇ ਮੇਰੇ।
ਆਪਾਂ ਤਾਂ ਬਾਈ ਇਹੀ ਕਹਿਣੇ ਆ ਵੀ ਜਿੱਥੇ ਵੀ ਨੁਕਸਾਨ ਹੋਇਆ ਹੈ, ਸਾਰੇ ਉਹਨਾਂ ਨਾਲ ਖੜੋ, ਜਿੰਨਾ ਹੋ ਸਕਦਾ ਹੈ, ਜਿੰਨਾ ਸਰਦਾ ਵਰਦਾ ਸਭ ਦਾ ਕਰੋ।